ਜੋ ਦੀਪਿਕਾ ਪਾਦੁਕੋਣ ਦੀ ਪੇਂਟਿੰਗ ਪੋਰਟਰੇਟ ਤਿਆਰ ਕੀਤੀ ਹੈ, ਪੂਰੀ ਹੱਥ ਦੀ ਮਿਹਨਤ ਹੈ ਤੇ ਈਵਨ ਇਤਨੀ ਕਮੈਂਟਸ ਆ ਰਹੇ ਨੇ, ਇੰਨੀ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਕਿਉਂਕਿ ਲੋਕ ਕਹਿ ਰਹੇ ਨੇ ਕਿ ਲੱਗਦਾ ਹੂਬਹੂ ਖੜੀ ਹੈ। ਪਹਿਲਾਂ ਤੇ ਮੈਂ ਘਬਰਾ ਗਈ, ਘਬਰਾ ਨਹੀਂ ਗਈ ਕਿਉਂਕਿ ਉਸ ਮੇਰੇ ਕੋਲ ਆਰਡਰ ਹੋਰ ਵੀ ਸੀ ਤੇ ਮੈਨੂੰ ਇਹ ਨਹੀਂ ਲੱਗ ਰਿਹਾ ਸੀ ਅਗਰ ਕੋਈ ਗੁਰੂ ਸਾਹਿਬ ਦੀ ਪੇਂਟਿੰਗ ਆਏ ਤਾਂ ਮੈਂ ਜ਼ਰੂਰ ਬਣਾਵਾਂ। ਮੈਨੂੰ ਲੱਗਦਾ ਸੀ ਦੀਪਿਕਾ ਪਾਦੁਕੋਣ ਦੀ ਕਿਉਂ ਬਣਾਵਾਂ, ਕੀ ਚੀਜ਼ ਹੈ, ਫੋਟੋ ਤਾਂ ਨਹੀਂ ਹੈ। ਨਹੀਂ, ਮੈਂ ਕਿਹਾ ਦੇਖੋ, ਫਿਰ ਸਭ ਨੇ ਵਿਸ਼ਵਾਸ ਹੋਇਆ ਕਿ ਹਾਂ, ਹੱਥ ਦੀ ਕਲਾਕਾਰੀ ਹੈ, ਇੱਕ ਇੱਕ ਚੀਜ਼ ਤੁਸੀਂ ਬਲੈਂਕ ਕੱਪੜੇ ਦੇ ਉੱਪਰ, ਤੁਸੀਂ ਚਿੱਟੇ ਕੱਪੜੇ ਦੇ ਉੱਪਰ ਤੁਸੀਂ ਜਾਨ ਪਾਣੀ। ਬਣਾਉਣ ਤੋਂ ਬਾਅਦ ਮੈਨੂੰ ਸੀਗਾ ਹਾਏ ਕਿ ਹੋਰ ਸਾਰੇ ਦੇਖ ਲੈਣ ਆ ਕੇ, ਕਿਉਂਕਿ ਮੈਨੂੰ ਫੋਨ ਆਇਆ ਸੀ ਦੇਖਣਾ ਚਾਹੁੰਦੇ ਹਾਂ, ਦੇਖਣਾ ਚਾਹੁੰਦੇ ਹਾਂ। ਤੇ ਮੇਰੇ ਕੋਲ ਤਿੰਨ ਦਿਨ ਰੁਕੀ because ਜਿਨ੍ਹਾਂ ਨੇ ਪੇਂਟਿੰਗ ਮੰਗਵਾਉਣੀ ਸੀ ਉਹਨਾਂ ਫੋਨ 'ਤੇ ਫੋਨ, ਸਾਨੂੰ ਕੋਰੀਅਰ ਕਰ ਦਿਓ। ਕਈ ਲੋਕੀ ਕਿੰਨੇ ਸਾਲ ਆਰਟ ਪੜ੍ਹ ਕੇ ਵੀ ਪੋਰਟਰੇਟਸ ਬਣਾ ਪਾਉਂਦੇ ਨੇ ਜਾਂ ਨਹੀਂ ਬਣਾ ਪਾਉਂਦੇ, ਪਰ ਮੈਂ ਕਦੀ ਆਰਟ ਸਟੱਡੀ ਨਹੀਂ ਕੀਤੀ, ਮੈਂ ਐਮ ਬੀ ਏ ਫਾਈਨਾਂਸ ਹਾਂ। ਇੱਕ ਹੋਰ ਗੱਲ ਮੰਨੋਗੇ, ਮੈਂ ਪਿੱਛੇ ਤੋਂ ਪੇਂਟਿੰਗ ਬਣਾਉਣੀ ਹੈ, ਪਿੱਛੇ ਮੇਰੇ ਸ਼ਬਦ ਲੱਗੇ ਹੁੰਦੇ ਨੇ ਆਲਵੇਜ਼। ਕੋਈ ਵੀ ਪੇਂਟਿੰਗ ਹੈ, ਤੁਸੀਂ ਬਲੀਵ ਨਹੀਂ ਕਰੋਗੇ, ਸੁਪਰਸਟੀਸ਼ੀਅਸ ਨਹੀਂ ਆ ਮੈਂ, ਇਹ ਮੈਨੂੰ ਲੱਗਦਾ ਮੇਰੇ ਰੱਬ ਹੱਥ ਚਲਾ ਰਿਹਾ ਮੇਰਾ। ਸਾਨੂੰ ਰਾਤ ਦਾ ਨਹੀਂ ਪਤਾ ਲੱਗਦਾ, ਲਾਈਟਾਂ ਸਾਰੇ ਸੋ ਜਾਂਦੇ ਨੇ, ਆਪਣੇ ਕੋਨੇ 'ਚ ਬੈਠ ਕੇ ਲਾਈਟਾਂ ਜਗਾ ਕੇ ਅਸੀਂ ਰਾਤਾਂ ਲਗਾਉਂਦੇ ਹਾਂ ਪੇਂਟਿੰਗਸ ਦੇ, because ਜਦੋਂ ਤੁਸੀਂ ਪੇਂਟਿੰਗ ਕਰਦੇ ਹੋ ਤੁਹਾਨੂੰ ਆਪਣੇ ਵੱਲ ਖਿੱਚਦੀ ਹੈ। ਮੇਰੀ ਬੇਟੀ ਵੱਡਾ ਹੈ, ਬੇਟਾ ਛੋਟਾ ਹੈ ਤੇ ਸੱਤ ਸਾਲ ਦਾ ਗੈਪ ਹੈ। ਮੈਨੂੰ ਲੱਗਦਾ ਕਿ ਇੱਕ ਲੇਡੀ ਵਾਸਤੇ ਉਸ ਤੋਂ ਬੱਚੇ ਦੇ ਉੱਪਰ ਕੋਈ ਚੀਜ਼ ਨਹੀਂ ਹੈ। ਤੇ ਉਹ ਪੇਂਟਿੰਗ ਮੈਂ ਐਗਜ਼ੀਬਿਸ਼ਨ 'ਤੇ ਵੈਸੇ ਲਗਾਈ ਸੀ ਤੇ ਕਿਸੇ ਨੇ ਕਿਹਾ ਸੀ ਮੈਨੂੰ ਚਾਹੀਦੇ, ਮੈਂ ਕਿ it's not for sale. ਥੋੜ੍ਹੇ ਦਿਨ ਪਹਿਲਾਂ ਮੈਂ ਪੇਂਟਿੰਗ ਕਰ ਰਹੀ ਸੀ ਤੇ ਅਰਥਕੁਇਕ ਆਇਆ, ਸਾਰੇ ਭੱਜ ਭੁੱਜ ਕੇ ਬਾਹਰ ਜਾ ਰਹੇ ਸੀ, ਸਾਰੇ ਸੋਸ਼ਲ ਮੀਡੀਆ, ਮੈਂ ਇੰਨੀ ਇਨਵੋਲਵ ਸੀ ਪੇਂਟਿੰਗ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ, because ਜਦੋਂ ਮੈਂ ਪੇਂਟਿੰਗ ਕਰਦੀ ਹੁੰਦੀ ਹਾਂ ਮੈਨੂੰ ਆਸ ਪਾਸ ਦੁਨੀਆ ਦਾ ਕੁਛ ਪਤਾ ਨਹੀਂ ਲੱਗਦਾ।
ਰੌਣਕ ਪੰਜਾਬ ਦੀ ਟੀਵੀ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਸਿਮਰਨ। ਇਹ ਜਿਹੜੀ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖਦੇ ਪਏ ਹੋ, ਇਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਪਈ ਹੈ। ਬਾਲੀਵੁੱਡ ਸਟਾਰ ਜੋ ਕਿ ਦੀਪਿਕਾ ਪਾਦੁਕੋਣ ਦੀ ਇਹ ਤਸਵੀਰ ਹੈ ਤੇ ਇਸ ਤਸਵੀਰ ਨੂੰ ਵੇਖਣ ਤੋਂ ਬਾਅਦ ਲੋਕ ਆਪਣੀਆਂ ਪ੍ਰਤੀਕਿਰਿਆਵਾਂ ਦਿੰਦੇ ਹੋਏ ਨਜ਼ਰ ਆਉਂਦੇ ਪਏ ਨੇ। ਕਈ ਲੋਕ ਤਾਂ ਇਹ ਕਹਿੰਦੇ ਪਏ ਨੇ ਕਿ ਵਾਕਈ ਇਸ ਤਸਵੀਰ ਨੂੰ ਵੇਖਣ ਤੋਂ ਇੰਜ ਲੱਗਦਾ ਪਿਆ ਕਿ ਜਿਵੇਂ ਦੀਪਿਕਾ ਪਾਦੁਕੋਣ ਸਾਡੇ ਸਾਹਮਣੇ ਖੜੀ ਹੈ। ਜਿਸ ਆਰਟਿਸਟ ਦੇ ਵੱਲੋਂ ਇਹ ਤਸਵੀਰ ਤਿਆਰ ਕੀਤੀ ਗਈ ਹੈ, ਇਹ ਪੋਰਟਰੇਟ ਬਣਾਇਆ ਗਿਆ ਹੈ, ਉਹ ਸਾਡੇ ਨਾਲ ਮੌਜੂਦ ਨੇ ਕਿੰਮੀ ਜੁਨੇਜਾ ਜੀ ਦੇ ਵੱਲੋਂ ਬਹੁਤ ਹੀ ਮਿਹਨਤ ਦੇ ਨਾਲ ਦਿਨ ਰਾਤ ਸਖਤ ਮਿਹਨਤ ਕੀਤੀ ਗਈ ਤੇ ਫਿਰ ਜਾ ਕੇ ਦੀਪਿਕਾ ਪਾਦੁਕੋਣ ਦਾ ਇਹ ਪੋਰਟਰੇਟ ਰੈਡੀ ਕੀਤਾ ਗਿਆ। ਸੋ ਸਾਡੇ ਨਾਲ ਉਹ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਪੋਰਟਰੇਟ ਨੂੰ ਤਿਆਰ ਕਰਨ ਦੇ ਪਿੱਛੇ ਉਹਨਾਂ ਦੀ ਕਿੰਨੀ ਕੁ ਮਿਹਨਤ ਲੁਕੀ ਹੋਈ ਹੈ। ਸੋ ਮੈਮ, ਪਹਿਲਾਂ ਤਾਂ ਨਿੱਘਾ ਸਵਾਗਤ ਤੁਹਾਡਾ ਆਰਪੀਡੀ ਚੈਨਲ ਤੇ।
ਤੁਹਾਡਾ ਬਹੁਤ ਧੰਨਵਾਦ ਜੀ। ਹਾਂਜੀ, ਤੇ ਜਿਵੇਂ ਤੁਸੀਂ ਦੱਸਿਆ ਹੈ ਕਿ ਜੋ ਦੀਪਿਕਾ ਪਾਦੁਕੋਣ ਦੀ ਪੇਂਟਿੰਗ ਪੋਰਟਰੇਟ ਤਿਆਰ ਕੀਤੀ ਹੈ, ਪੂਰੀ ਹੱਥ ਦੀ ਮਿਹਨਤ ਹੈ ਤੇ ਈਵਨ ਇਤਨੀ ਕਮੈਂਟਸ ਆ ਰਹੇ ਨੇ, ਇੰਨੀ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਕਿਉਂਕਿ ਲੋਕ ਕਹਿ ਰਹੇ ਨੇ ਕਿ ਲੱਗਦਾ ਹੂਬਹੂ ਖੜੀ ਹੈ, Because ਇਹ ਹੈਗੀ ਛੇ ਫੁੱਟ ਬਾਏ ਚਾਰ ਫੁੱਟ ਵੱਡੀ ਸਾਰੀ, ਇਹਨੂੰ ਕਹਿੰਦੇ ਲਾਈਵ ਪੋਰਟਰੇਟ।
ਜੀ। ਜੀ, ਤੇ ਮੈਮ, ਇਹ ਤਿਆਰ ਕਿਹਨਾਂ ਵਾਸਤੇ ਕੀਤਾ ਸੀ ਇੰਨੀ ਵੱਡੀ ਮਤਲਬ ਤਸਵੀਰ, ਔਰ ਲੋਕ ਇਸ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਐਪਰੀਸ਼ੀਏਟ ਕਰਦੇ ਪਏ ਨੇ, ਤੁਹਾਡੀ ਕਲਾ ਨੂੰ ਐਪਰੀਸ਼ੀਏਟ ਕਰਦੇ ਪਏ ਨੇ?
ਤੇ ਪਹਿਲਾਂ ਤੇ ਦੱਸਾਂ ਕਿ ਐਡੀ ਵੱਡੀ ਚੀਜ਼, ਇਹ ਸਾਡਾ ਜੁਆਇੰਟ ਐਫਰਟ ਸੀ ਮੇਰਾ ਤੇ ਮੇਰੇ ਸਿਸਟਰ ਦਾ। ਛੋਟੇ ਸਿਸਟਰ ਨੇ, ਲੁਧਿਆਣੇ ਹੁੰਦੇ ਨੇ, ਉਹ ਵੀ ਆਰਟਿਸਟ ਨੇ।
ਹੂੰ।
ਜਦੋਂ ਇਹ ਆਰਡਰ ਆਇਆ ਤੇ ਉਹਨਾਂ ਨੂੰ ਵੀਹ ਪੱਚੀ ਦਿਨ ਵਿੱਚ ਚਾਹੀਦੀ ਸੀ, ਅਮਰੀਕਾ ਕਿਸੇ ਰੈਸਟੋਰੈਂਟ ਵਿੱਚ ਲੱਗਣੀ ਹੈ ਲਾਸ ਐਂਜਲਸ ਵਿੱਚ, ਤੇ ਜਿਹੜੀ ਮੇਨ ਸਟਰੀਟ ਹੈ ਹਾਲੀਵੁੱਡ ਸਟਾਰਸ ਤੇ ਸਾਰੇ ਜਾਂਦੇ ਨੇ ਉੱਥੇ, ਤੇ ਉੱਥੇ ਰੈਸਟੋਰੈਂਟ ਖੁੱਲ੍ਹ ਰਿਹਾ ਤੇ ਦੀਵਾਨੀ ਮਸਤਾਨੀ ਨਾਮ ਦਾ।
ਅੱਛਾ। ਹੂੰ। ਹੂੰ। ਓਕੇ।
ਤੇ ਪਹਿਲਾਂ ਤੇ ਮੈਂ ਘਬਰਾ ਗਈ, ਘਬਰਾ ਨਹੀਂ ਗਈ ਕਿਉਂਕਿ ਉਸ ਮੇਰੇ ਕੋਲ ਆਰਡਰ ਹੋਰ ਵੀ ਸੀ ਤੇ ਮੈਨੂੰ ਇਹ ਨਹੀਂ ਲੱਗ ਰਿਹਾ ਸੀ ਅਗਰ ਕੋਈ ਗੁਰੂ ਸਾਹਿਬ ਦੀ ਪੇਂਟਿੰਗ ਆਏ ਤਾਂ ਮੈਂ ਜ਼ਰੂਰ ਬਣਾਵਾਂ। ਮੈਨੂੰ ਲੱਗਦਾ ਸੀ ਦੀਪਿਕਾ ਪਾਦੁਕੋਣ ਦੀ ਕਿਉਂ ਬਣਾਵਾਂ, ਮੈਂ ਇਹਨੂੰ ਇੰਨਾ ਸੀਰੀਅਸਲੀ ਨਹੀਂ ਲਿਆ।
ਹੂੰ।
ਤੇ ਸ਼ਾਮੀ ਵੈਸੇ ਹੀ ਮੇਰੇ ਸਿਸਟਰ ਨਾਲ ਗੱਲ ਹੋ ਰਹੀ ਸੀ, ਲੁਧਿਆਣੇ ਹੁੰਦੇ ਨੇ, ਤੇ ਕਹਿੰਦੇ ਦੀਦੀ ਤੁਸੀਂ ਕੁਛ ਨਾ ਲੱਗ ਰਹੇ ਹੋ, ਕੋਈ ਸਮਥਿੰਗ ਤੁਹਾਡੇ ਦਿਮਾਗ ਚੱਲ ਰਿਹਾ।
ਹੂੰ।
ਮੈਂ ਕਿਹਾ ਹਾਂ, ਰਿਚਾ ਨਾਮ ਹੈ ਉਹਦਾ, ਕਿ ਇਸ ਤਰ੍ਹਾਂ ਆਰਡਰ ਆਇਆ ਸੀਗਾ ਤੇ ਮੈਂ ਡਿਟੇਲਸ ਲੈਣ ਤੋਂ ਬਿਨਾਂ ਮਨਾ ਕਰ ਦਿੱਤਾ।
ਹੂੰ। ਹੂੰ। ਹੂੰ।
ਕਿ ਕਹਿੰਦੀ ਦੀਦੀ ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖਣਾ ਕਿ ਕਦੀ ਹੱਥ ਆਏ ਆਰਡਰ ਮਨਾ ਨਹੀਂ ਕਰਨਾ, ਆਪਾਂ ਮਿਲ ਕੇ ਇਕੱਠੇ ਬਣਾ ਲਾਂਗੇ, ਤੁਸੀਂ ਸ਼ੁਰੂ ਕਰੋ, ਉਹਨਾਂ ਨੂੰ ਵਾਪਸੀ ਕਾਲ ਕਰੋ।
ਹੂੰ। ਹੂੰ।
ਤੇ ਉਹਦੀ ਗੱਲ ਸੁਣੀ ਤੇ ਮੈਨੂੰ ਮੋਟੀਵੇਸ਼ਨ ਆਈ ਤੇ ਮੈਂ ਕਿਹਾ ਹਾਂਜੀ, ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਹਾਂਜੀ ਦੱਸੋ ਕੀ ਚਾਹੀਦਾ, ਕਿਵੇਂ ਚਾਹੀਦਾ, ਕਦੋਂ ਤੱਕ ਚਾਹੀਦੀ ਹੈ।
ਜੀ। ਹੂੰ।
ਤੇ ਉਹਨਾਂ ਰਿਕੁਆਇਰਮੈਂਟ ਸੀ ਛੇ ਫੀਟ ਬਾਏ ਚਾਰ ਫੀਟ ਪੇਂਟਿੰਗ, ਬਿਲਕੁਲ ਵੱਡਾ ਸਾਰਾ ਸਾਈਜ਼ ਤੇ ਫੋਟੋ ਤੇ ਜਿਊਲਰੀ ਵੀ ਵਿੱਚ ਸਾਰੀ ਸਾਨੂੰ ਐਗਜ਼ੈਕਟਲੀ ਸੇਮ ਚਾਹੀਦੀ ਹੈ।
ਹੂੰ।
ਮੈਂ ਕਿਹਾ ਠੀਕ ਹੈ ਜੀ। ਤੇ ਨਾਲ ਹੀ ਮੈਂ ਗਈ ਬਾਜ਼ਾਰ, ਕੈਨਵਸ ਲਿਆ ਵੱਡਾ ਸਾਰਾ, ਇੰਨਾ ਆਰਡਰ ਕਰਨਾ, ਕੈਨਵਸ ਹੁੰਦਾ ਜਿੱਥੇ ਅਸੀਂ ਪੇਂਟਿੰਗ ਕਰਦੇ ਹਾਂ, ਛੇ ਫੀਟ ਬਾਏ ਚਾਰ ਫੀਟ, ਤੇ ਉਹ ਲਿਆ ਤੇ ਫਟਾਫਟ ਆਪਣਾ ਸ਼ੁਰੂ ਕੀਤਾ।
ਹੂੰ।
ਤੇ ਜੇ ਤੁਸੀਂ ਕੋਈ ਮੈਨੂੰ ਪੁੱਛੋ ਕਿੰਨਾ ਟਾਈਮ ਲੱਗਿਆ, ਮੈਨੂੰ ਟਾਈਮ ਦਾ ਕੁਛ ਨਹੀਂ ਯਾਦ ਹੈ ਕਿੰਨੇ ਘੰਟੇ ਮੈਂ ਲਗਾਏ।
ਹੂੰ। ਹੂੰ।
ਤੇ ਇਹਦੇ 'ਚ ਸੀ ਇਹ ਸੀਗਾ, ਹਾਂਜੀ, ਦਿਨ ਰਾਤ ਮੈਂ ਔਰ ਮੇਰੀ ਸਿਸਟਰ ਦੋਨਾਂ ਨੇ।
ਮਤਲਬ ਦਿਨ ਰਾਤ ਮਿਹਨਤ ਕੀਤੀ। ਹੂੰ।
ਪਹਿਲਾਂ ਪਹਿਲਾਂ ਤਾਂ ਮੈਂ ਪਹਿਲੀ ਲੇਅਰ ਲਗਾਈ, ਦੂਸਰੀ ਲੇਅਰ ਲਗਾਈ, ਜਦ ਤੱਕ ਥੱਕ ਗਈ ਸੀ। ਤੇ ਫਿਰ ਮੇਰੀ ਸਿਸਟਰ ਕਹਿੰਦੀ ਕਿ ਦੀਦੀ ਕੋਈ ਨਹੀਂ, ਇਹ ਪੇਂਟਿੰਗ ਤੁਸੀਂ ਮੇਰੇ ਕੋਲ ਭੇਜੋ।
ਹੂੰ।
ਤੇ ਮੰਨੋਗੇ ਪੇਂਟਿੰਗ ਕਾਰ 'ਚ ਨਹੀਂ ਆਈ, ਇੰਨੀ ਵੱਡੀ ਪੇਂਟਿੰਗ। ਫਿਰ ਮੈਂ ਟੈਂਪੂ ਮੰਗਵਾਇਆ ਤੇ ਟੈਂਪੂ 'ਤੇ ਉਹਨੂੰ ਭੇਜੀ ਤੇ ਫਿਰ ਅਸੀਂ ਵੀਡੀਓ ਕਾਲ 'ਤੇ ਨਾਲ ਡਿਸਕਸ ਕਰ ਰਹੇ ਸੀ, ਜੋ ਮੈਂ ਵੀ ਕਰਦੀ ਸੀ ਵੀਡੀਓ ਕਾਲ 'ਤੇ ਸੀ, ਹਾਂ ਹਾਂ।
ਹੂੰ। ਹੂੰ।
ਤੇ ਕਿਉਂਕਿ ਇੰਨੀ ਵੱਡਾ ਪ੍ਰੋਜੈਕਟ, ਉਹ ਵੀ ਬਹੁਤ ਥੋੜ੍ਹੇ ਸਮੇਂ ਵਿੱਚ। ਤੇ ਜਦੋਂ ਉਹਨੇ ਤੀਜੀ ਚੌਥੀ ਲੇਅਰ ਲਗਾਈ ਤੇ ਵੀਡੀਓ ਕਾਲ ਭੇਜੀ, ਮੈਂ ਕਿਹਾ ਵਾਹ, ਲੱਗਦਾ ਕਿ ਵਾਕਈ ਹੂਬਹੂ ਸਾਹਮਣੇ ਆਈ। ਫਿਰ ਅਸੀਂ ਮੈਂ ਲੁਧਿਆਣੇ ਗਈ, ਅਸੀਂ ਜਿਊਲਰੀ ਦਾ ਕੰਮ ਇਕੱਠੇ ਬਣਾਇਆ, ਉਹ ਵੀ ਬਹੁਤ ਬਰੀਕੀ ਦਾ ਕੰਮ ਸੀ। ਨੋਰਮਲੀ ਜਿਹੜੇ ਆਰਟਿਸਟ ਹੁੰਦੇ ਉਹਨਾਂ ਨੂੰ ਪਤਾ ਕਿ ਪੇਂਟਰ ਬਰੱਸ਼ ਹੁੰਦੇ ਨੇ, ਤੁਸੀਂ ਬੈਕਗਰਾਉਂਡ ਕਰਨਾ ਹੈ ਤੇ ਫਲੈਟ ਬ੍ਰਸ਼ ਚੱਲਦੇ ਨੇ ਮੋਟੇ ਸਾਈਜ਼ ਦੇ, ਅੱਠ ਨੰਬਰ ਦਾ ਬ੍ਰਸ਼, ਦਸ ਨੰਬਰ ਦਾ ਬ੍ਰਸ਼, ਤੇ ਹੋਰ ਜੇ ਤੁਸੀਂ ਫੇਸ ਬਣਾਉਣਾ ਹੈ ਦੋ ਨੰਬਰ ਦਾ ਬ੍ਰਸ਼, ਇੱਕ ਨੰਬਰ ਦਾ ਬ੍ਰਸ਼। ਜੇ ਤੁਸੀਂ ਜੂਲਰੀ ਬਣਾਉਣਾ ਹੈ, ਬਹੁਤ ਬਰੀਕੀ ਦਾ ਕੰਮ ਹੈ। ਅਸੀਂ ਚਾਰ ਗੁਣਾ ਟ੍ਰਿਪਲ ਜ਼ੀਰੋ ਬ੍ਰਸ਼ ਯੂਜ਼ ਕਰਦੇ ਹਾਂ ਔਰ ਇੰਨੀ ਕੰਸਨਟ੍ਰੇਸ਼ਨ ਲੱਗਦੀ, ਇੱਕ ਇੱਕ ਚੀਜ਼ ਇੱਕ ਇੱਕ ਬਣਾਉਣੀ, ਤੇ ਉਹ ਵੀ ਬਹੁਤ ਤੁਹਾਨੂੰ ਕੰਸਟਰਕਸ਼ਨ ਲੱਗੀ, ਮਿਹਨਤ ਲੱਗੀ।
ਜੀ।
ਤੇ ਉਹ ਦੇਖੋ ਬਾਕੀ ਤੁਹਾਡੇ ਸਾਹਮਣੇ ਜਦੋਂ ਤਿਆਰ ਹੋ ਗਈ।
ਤੇ ਮੈਮ, ਜਿਹੜੇ ਸਾਹਮਣੇ ਵਾਲੇ ਬੰਦੇ ਨੇ ਤੁਹਾਨੂੰ ਆਰਡਰ ਦਿੱਤਾ ਸੀਗਾ, ਕੀ ਸੋਚ ਕੇ ਦਿੱਤਾ ਸੀਗਾ? ਉਹਨਾਂ ਨੇ ਤੁਹਾਡੇ ਕਦੇ ਪਹਿਲਾਂ ਪੇਂਟਿੰਗਸ ਦੇਖੀਆਂ ਸੀਗੀਆਂ ਜਾਂ ਉਹਨਾਂ ਨੂੰ ਪਤਾ ਸੀ ਤੁਸੀਂ ਇੱਦਾਂ ਆਰਟਿਸਟ ਦੀ ਬਣਾ ਲੈਂਦੇ ਹੋ ਪੇਂਟਿੰਗ?
ਹਾਂਜੀ, ਮੈਂ ਦੇਖੋ ਹੁਣ ਸਟਾਰਟ ਤਾਂ ਮੈਂ ਕੀਤਾ ਸੀ ਐਜ਼ ਅ ਪੈਸ਼ਨ, ਸ਼ੌਂਕ, ਤੇ ਕਈ ਸਾਲਾਂ ਤੋਂ ਮੇਰੇ ਸ਼ੌਂਕ ਮੇਰਾ ਜਨੂੰਨ ਬਣਿਆ, ਜਨੂੰਨ ਬਣਿਆ, ਮੈਨੂੰ ਪਰਫੈਕਸ਼ਨ ਆ ਗਈ। ਪੋਰਟਰੇਟਸ ਬਣਾਉਣਾ ਸਭ ਤੋਂ ਜ਼ਿਆਦਾ ਪਰਫੈਕਸ਼ਨ ਦਾ ਕੰਮ ਹੁੰਦਾ ਹੈ ਤੇ ਥੋੜ੍ਹੇ ਸਾਲਾਂ ਤੋਂ ਮੈਂ ਪ੍ਰੋਫੈਸ਼ਨਲ ਪੋਰਟਰੇਟ ਆਰਟਿਸਟ ਬਣ ਚੁੱਕੀ ਹਾਂ।
ਜੀ।
ਪਲੱਸ ਉਹਦੇ ਇਲਾਵਾ ਮੈਂ ਸਿੱਖ ਹਿਸਟਰੀ ਕਰਦੀ ਹਾਂ ਅਤੇ ਉਹਨਾਂ ਦੇ ਗੁਰੂ ਸਾਹਿਬ ਦੀ ਬਣਾਉਣੀ, ਗੁਰਦੁਆਰੇ ਲੱਗੀਆਂ ਹੋਈਆਂ ਮੇਰੀ ਪੇਂਟਿੰਗਸ। ਲਾਸਟ ਈਅਰ ਵੀ ਇੱਕ ਮੈਂ ਬਣਾਈ ਸੀ, ਆਪਣੀ ਮਨ ਦੀ ਪੇਂਟਿੰਗ ਬਣਾਈ ਸੀ ਕਿ ਜ਼ਿੰਦਾ ਦਿਲੀ, ਇੱਕ ਬਜ਼ੁਰਗ ਔਰਤ ਨੂੰ ਮੈਂ ਹੱਸਦੇ ਖੁਸ਼ ਦੇਖਿਆ, ਦਿਖਾਇਆ ਸੀ, ਮੂੰਹ 'ਤੇ ਰਿੰਕਲ ਦਿਖਾਇਆ ਸੀ, ਫਿਰ ਵੀ ਦਿਖਾਇਆ, ਉਹਨੇ ਫੁੱਲ ਲਗਾਇਆ ਤੇ ਬਹੁਤ ਖੁਸ਼ ਹੈ। ਤੇ ਮੇਰੀ ਪੇਂਟਿੰਗਸ ਰੱਬ ਦੀ ਕਿਰਪਾ ਨਾਲ ਵਾਇਰਲ ਹੁੰਦੀਆਂ, ਲੋਕ ਲਾਈਕ ਕਰਦੇ ਨੇ, ਸੋਸ਼ਲ ਮੀਡੀਆ 'ਤੇ ਲਾਈਕ ਕਰਦੇ ਨੇ, ਤੇ ਫਿਰ ਜਿਨ੍ਹਾਂ ਨੇ ਔਡਰ ਦਿੱਤਾ ਉਹਨਾਂ ਨੂੰ ਪਤਾ ਸੀ ਕਿ ਹਾਂਜੀ ਕਿ ਇਹਦੀ ਪੇਂਟਿੰਗਸ ਸਾਰੇ ਐਪਰੀਸ਼ੀਏਟ ਕਰਦੇ ਨੇ, ਇਹਦਾ ਹੱਥ। ਦੇਖੋ, ਆਪਣੀ ਮੂੰਹ ਤਾਰੀਫ ਨਹੀਂ ਕਰਨੀ ਚਾਹੀਦੀ because ਕਲਾ ਖੁਦ ਬੋਲੇ ਤੇ ਹੁੰਦਾ ਕਿ ਬਸ ਉਹੀ ਸਮਝੋ ਕਿ ਕਲਾ ਖੁਦ ਬੋਲਦੀ ਹੈ ਤੇ ਲੋਕੀ ਕਹਿੰਦੇ ਨੇ ਤੇ ਫਿਰ ਇਸ ਤਰ੍ਹਾਂ ਔਡਰ ਆ ਜਾਂਦੇ ਨੇ।
ਜੀ। ਜੀ। ਤੇ ਮੈਮ, ਜਦੋਂ ਤੁਸੀਂ ਮਨਾ ਕਰ ਦਿੱਤਾ ਨਾ, ਤੁਹਾਡੇ ਬਾਅਦ ਚੋਂ ਸਿਸਟਰ ਨਾਲ ਗੱਲ ਹੁੰਦੀ, ਉਹ ਤੁਹਾਨੂੰ ਕਹਿੰਦੇ ਨੇ ਕਿ ਹਨਾ ਤੁਸੀਂ ਆਰਡਰ ਨੂੰ ਐਕਸੈਪਟ ਕਰੋ, ਤੇ ਤੁਹਾਡੇ ਮਨ ਦੇ ਵਿੱਚ ਕਿਤੇ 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 ਨਾ ਕਿਤੇ ਇਹ ਚੀਜ਼ ਚੱਲਦੀ ਪਈ ਸੀ ਕਿ ਜੇ ਜੇਕਰ ਸਾਡੇ ਕੋਲ ਇਹ ਆਰਡਰ ਨਾ ਕੰਪਲੀਟ ਹੋ ਪਾਇਆ, ਕਿਵੇਂ ਹੋਊਗਾ, ਕਿਵੇਂ ਮੈਨੇਜ ਹੋ ਗਈਆਂ ਸਾਰੀਆਂ ਚੀਜ਼ਾਂ, ਕਿਉਂਕਿ ਇੰਨੀ ਵੱਡੀ ਪੋਰਟਰੇਟ ਤਿਆਰ ਕਰਨਾ ਬਹੁਤ ਮਿਹਨਤ ਹੁੰਦੀ ਇਸ ਵਿੱਚ।
ਦੇਖੋ ਜੀ, ਜਿਹੜੇ ਮੈਨੂੰ ਬਾਕੀ ਆਰਟਿਸਟਾਂ ਨਹੀਂ ਪਤਾ, ਜਿਹੜੇ ਮੈਂ ਅਤੇ ਮੇਰੀ ਸਿਸਟਰ ਥੋੜ੍ਹੇ ਜਨੂੰਨੀ ਆ, ਸਾਨੂੰ ਰਾਤ ਦਾ ਨਹੀਂ ਪਤਾ ਲੱਗਦਾ, ਲਾਈਟਾਂ ਸਾਰੇ ਸੋ ਜਾਂਦੇ ਨੇ, ਆਪਣੇ ਕੋਨੇ 'ਚ ਬੈਠ ਕੇ ਲਾਈਟਾਂ ਜਗਾ ਕੇ ਅਸੀਂ ਰਾਤਾਂ ਲਗਾਉਂਦੇ ਹਾਂ ਪੇਂਟਿੰਗਸ ਦੇ, because ਜੇ ਤੁਸੀਂ ਪੇਂਟਿੰਗ ਕਰਦੇ ਹੋ ਤੁਹਾਨੂੰ ਆਪਣੇ ਵੱਲ ਖਿੱਚਦੀ ਹੈ। ਜੇ ਮੈਂ ਬੈਠ ਵੀ ਜਾਵਾਂ ਉਹ ਮੈਨੂੰ ਖਿੱਚੇਗੀ, ਹਾਂ ਮੈਨੂੰ ਕੰਪਲੀਟ ਕਰ, ਕੰਪਲੀਟ ਕਰ, ਕੰਪਲੀਟ ਕਰ। ਤੇ ਦੇਖੋ ਮਿਹਨਤ ਦੋ ਦੋ ਬੰਦਿਆਂ ਦੀ ਲੱਗੀ ਹੈ ਤੇ ਬਹੁਤ ਰਾਤਾਂ ਲੱਗੀਆਂ। ਹਾਂਜੀ, ਹੋਈ ਟੈਨਸ਼ਨ ਹੋਈ ਸੀਗੀ ਕਿ ਇੱਕ ਜਦੋਂ ਰਾਤ ਸਾਡਾ ਬਲੈਂਕ ਕੈਨਵਸ ਖੜਾ ਹੈ ਤੇ ਤੁਸੀਂ ਉੱਥੇ ਇੱਕ ਜ਼ਿੰਦਗੀ ਪਾਉਣੀ ਹੈ, ਇੱਕ ਲਾਈਫ ਪਾਉਣੀ ਹੈ, ਇਹਨੂੰ ਕਿਵੇਂ ਪਾਉਣੀ ਹੈ, ਉਹ ਚੈਲੰਜਿੰਗ ਹੈ, ਆਫ ਕੋਰਸ ਬਹੁਤ ਚੈਲੰਜ ਹੈ।
ਜੀ। ਤੇ ਜਦੋਂ ਕੰਮ ਸ਼ੁਰੂ ਕਰਨਾ ਸ਼ੁਰੂ ਤੁਸੀਂ ਕੀਤਾ ਤੇ ਤੁਹਾਡੇ ਸਿਸਟਰ ਵੱਲੋਂ ਤੁਹਾਡੀ ਹੈਲਪ ਕਰਵਾਈ ਗਈ, ਤੇ ਕਿੰਨੀ ਕੁ ਮਤਲਬ ਮਿਹਨਤ ਸੀਗੀ, ਤੁਸੀਂ ਆਉਂਦੇ ਸੀ ਕਦੀ ਉਹ ਜਾਂਦੇ ਸੀਗੇ, ਜਦੋਂ ਰੈਡੀ ਹੋ ਗਿਆ ਤੇ ਕਿੰਨੀ ਕੁ ਖੁਸ਼ੀ ਹੋਈ ਸੀ ਦੋਵਾਂ ਨੂੰ?
ਖੁਸ਼ੀ ਇਸ ਤਰ੍ਹਾਂ ਹੋਈ ਸੀ ਜਦੋਂ ਉਹਨੇ ਅਪ ਉਹ ਕੰਪਲੀਟ ਕਰਕੇ ਉਹਨੇ ਵਾਪਸੀ ਟੈਂਪੂ 'ਤੇ ਕੀਤਾ ਅਤੇ ਭੇਜਤੀ ਅਤੇ ਮੈਂ ਘਰ ਇੱਥੇ ਖੜ੍ਹੀ ਕੀਤੀ ਸੀ ਤੇ ਮੇਰੇ ਹ ਸਾਰੇ ਹਸਬੈਂਡ, ਬੱਚੇ, ਤੇ ਲੱਗਦਾ ਸੀ ਸਾਡੇ ਘਰ ਵਾਕਈ ਦੀਪਿਕਾ ਪਾਦੁਕੋਣ ਆ ਗਈ ਹੈ। ਤੇ ਖੁਸ਼ੀ ਮੈਨੂੰ ਜ਼ਿਆਦਾ ਉਦੋਂ ਹੋਈ ਜਦੋਂ ਜਿਨ੍ਹਾਂ ਵਾਸਤੇ ਬਣਾਈ ਸੀ, ਜਿਨ੍ਹਾਂ ਨੇ ਔਡਰ ਦਿੱਤਾ ਸੀ, ਉਹਨਾਂ ਨੇ ਆਪਣੇ ਭਰਾ ਨੂੰ ਅਮੈਰੀਕਾ ਵੀਡੀਓ ਕਾਲ ਲਗਾਈ ਇੱਥੇ ਉਹਨਾਂ ਮੈਂ ਸ਼ਾਮੀ ਬੁਲਾਇਆ ਸੀਗਾ।
ਤੁਹਾਡੀ ਧੜਕਣ ਤੇਜ਼ ਹੋਣੀ ਕਿ ਕਿਤੇ ਇਹਨਾਂ ਨੂੰ ਕੁਝ ਨਾ ਪਸੰਦ ਆਵੇ, ਚੇਂਜਸ।
ਹਾਂਜੀ, ਕੌਨਫੀਡੈਂਸ ਮੈਨੂੰ ਪੂਰਾ ਸੀਗਾ ਤੇ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਨੇ ਆਰਡਰ ਦਿੱਤਾ ਸੀ। ਉਹ ਉਹਨਾਂ ਨੇ ਫਿਰ ਆਪਣੇ ਐਨ ਆਰ ਆਈ ਭਰਾ ਨੂੰ ਲੋ- ਬਾਹਰ ਕਾਲ ਕੀਤੀ ਤੇ ਉਹ ਇੱਥੇ ਸ਼ਾਮ ਦਾ ਟਾਈਮ ਸੀ, ਉੱਥੇ ਦਿਨ ਦਾ ਟਾਈਮ ਸੀ, ਤੇ ਉਹਨਾਂ ਨੇ ਵੀਡੀਓ ਕਾਲ ਕੀਤੀ ਤੇ ਜਦੋਂ ਉਹਨਾਂ ਨੇ ਕਿਹਾ ਔਸਮ, ਅਮੇਜ਼ਿੰਗ, ਤੇ ਬੜੇ ਇੰਪ੍ਰੈਸ ਹੋਏ, ਕਹਿੰਦੇ ਸਾਨੂੰ ਹੋਰ ਫਿਊਚਰ ਆਰਡਰ ਦੇਵਾਂਗੇ ਤੁਹਾਨੂੰ। ਤੇ ਫਿਰ ਉਸ ਤੋਂ ਬਾਅਦ ਜੋ ਮੈਨੂੰ ਖੁਸ਼ੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਤੇ ਮੈਨੂੰ ਉਮੀਦ ਨਹੀਂ ਸੀ ਕਿ ਲੋਕੀ ਮੇਰੀ ਔਰ ਮੇਰੀ ਸਿਸਟਰ ਦੀ ਇੰਨੀ ਐਪਰੀਸ਼ੀਏਟ ਕਰਨਗੇ ਤੇ ਮੈਨੂੰ ਫੋਨ ਕਾਲਸ ਆਉਣ ਕਿ ਮੈਂ ਦੇਖਣਾ ਚਾਹੁੰਦੇ ਹਾਂ, ਅਸੀਂ ਦੇਖਣਾ ਚਾਹੁੰਦੇ ਹਾਂ। ਫਿਰ ਮੈਂ ਇੱਕ ਇਸ ਤਰ੍ਹਾਂ ਕੀਤਾ ਕਿ ਮੈਂ ਸਾਰੇ ਪੇਂਟਿੰਗਸ ਦੇਖ ਸਕਣ ਇਹ ਪੇਂਟਿੰਗ, ਤੇ ਮੈਂ ਇੱਥੇ ਹੋਟਲ ਹੈਗਾ, ਰੈਸਟੋਰੈਂਟ, ਉੱਥੇ ਮੈਂ ਲਗਾ ਦਿੱਤੀ ਕਿ ਲੋਕੀ ਦੇਖ ਲੈਣ ਆ ਕੇ।
ਤੇ ਡਰ ਨਹੀਂ ਸੀਗਾ ਕਿ ਕਿਤੇ ਕੁਝ ਖਰਾਬ ਨਾ ਕਰ ਜਾਣ, ਕੋਈ ਹੱਥ ਲਗਾ ਕੇ ਦੇਖੇਗਾ, ਲੋਕ ਦੇਖਣਗੇ?
ਮੈਂ ਬਿਲਕੁਲ ਨਾਲ ਖੜੀ ਰਹੀ ਸਾਹਮਣੇ ਕਿ ਮੈਨੂੰ ਇੱਕ ਤਾਂ ਹੋ ਰਿਹਾ ਸੀ ਹਾਰਟ ਬੀਟ, ਹਾਂ, ਕਿ ਖਰਾਬ ਨਾ ਹੋ ਜਾਏ। ਇੱਕ ਤਾਂ ਲੈ ਕੇ ਜਾਣੀ ਉੱਥੇ, ਫਿਰ ਟੈਂਪੂ ਕੀਤਾ ਮਨ 'ਚ, ਫਿਰ ਮੈਂ ਪੂਰੇ ਨਾਲ ਖੜੀ ਰਹੀ ਕਿ ਪਰ ਜਦੋਂ ਲੋਕਾਂ ਨੇ ਆ ਕੇ ਕਿਹਾ ਵਾਓ ਵਾਓ, ਸਾਰੇ ਲੋਕ ਇਕੱਠੇ ਹੋ ਗਏ ਸੀ ਸਾਰੇ, ਤੇ ਫਿਰ ਲੋਕਾਂ ਨੇ ਫੋਟੋ ਖਿਚਾਈ ਇਹਦੇ ਨਾਲ। ਮੈਂ ਕਿਹਾ ਖਿਚੋ, ਮਤਲਬ ਸਾਰੇ, ਮਤਲਬ ਦੇ ਵਰ ਸੋ ਇੰਪ੍ਰੈਸਡ ਕਿ ਮੈਂ ਕਿਹਾ ਦੇਖ ਲਓ, ਕਿਉਂਕਿ ਸਹੀ ਲੱਗਦਾ ਸੀ ਕਿ ਹਾਂ, ਇਹ ਕੀ ਚੀਜ਼ ਹੈ, ਫੋਟੋ ਤਾਂ ਨਹੀਂ ਹੈ। ਨਹੀਂ, ਮੈਂ ਕਿਹਾ ਦੇਖੋ, ਫਿਰ ਸਭ ਨੇ ਵਿਸ਼ਵਾਸ ਹੋਇਆ ਕਿ ਹਾਂ, ਹੱਥ ਦੀ ਕਲਾਕਾਰੀ ਹੈ, ਇੱਕ ਇੱਕ ਚੀਜ਼ ਤੁਸੀਂ ਬਲੈਂਕ ਕੱਪੜੇ ਦੇ ਉੱਪਰ, ਤੁਸੀਂ ਚਿੱਟੇ ਕੱਪੜੇ ਦੇ ਉੱਪਰ ਤੁਸੀਂ ਜਾਨ ਪਾਣੀ, ਇਹ ਮੈਂ ਕਿਹਾ ਲੋਕੀ ਦੇਖਣ ਕਿਵੇਂ ਹਾਰਡ ਵਰਕ ਯੂਜ਼ ਕੀਤਾ ਹੋਇਆ। ਤੇ ਫਿਰ ਉਹ ਸੀ ਇੰਨੇ ਦੀ ਪ੍ਰੇਜ਼ ਹੋਈ ਕਿ ਲੱਗਦਾ ਕਿ ਮਿਹਨਤ ਸਫਲ ਗਈ ਹੈ। ਲੋਕਾਂ ਨੇ ਸ਼ੇਅਰ ਕੀਤੀ, ਆਪਣੀ ਸਟੋਰੀਜ਼ ਵਿੱਚ ਸ਼ੇਅਰ ਕੀਤੀ, ਰੀਪੋਸਟ ਕੀਤੀ, ਦੀਪਿਕਾ ਪਾਦੁਕੋਣ ਟੈਗ ਕਰੀ ਜਾ ਰਹੇ ਆਲ ਓਵਰ ਲੋਕੀ, ਕਿੰਨੀਆਂ ਲਾਈਕਸ ਆ ਚੁੱਕੀਆਂ ਨੇ ਮਤਲਬ।
ਤੇ ਉਹਨਾਂ ਨੇ ਦੇਖੀ, ਉਹਨਾਂ ਨੇ ਸ਼ੇਅਰ ਕੀਤੀ ਤੁਹਾਡੀ ਇਹ ਪੇਂਟਿੰਗ?
ਮੈਨੂੰ ਉਮੀਦ ਹੈ ਜਲਦੀ ਹੋ ਜਾਏਗੀ ਸ਼ੇਅਰ, ਕਿਉਂਕਿ ਇੰਨੀ ਜਗ੍ਹਾ ਟੈਗ ਹੋ ਚੁੱਕੀ ਹੈ ਤੇ ਨਾਲੇ ਕੋਰੀਅਰ ਕੀਤੇ ਥੋੜ੍ਹੇ ਦਿਨ ਹੀ ਹੋਏ ਨੇ ਹਜੇ, ਉੱਥੇ ਉਹ ਰੈਸਟੋਰੈਂਟ ਵਿੱਚ ਬਾਹਰ ਓਪਨਿੰਗ ਹੋਏਗੀ, ਲਗਨ ਲਗਾਉਣਗੇ ਤੇ ਮੈਨੂੰ ਉਮੀਦ ਹੈ ਪਤਾ ਲੱਗ ਜਾਏਗੀ ਜਲਦੀ।
ਜੀ।
ਹਾਂਜੀ।
ਤੇ ਮੈਮ, ਜਦੋਂ ਇਹ ਪੋਰਟਰੇਟ ਤਿਆਰ ਕਰਦੇ ਪਏ ਸੀ, ਬਰੀਕੀ ਦਾ ਕੰਮ ਸੀਗਾ, ਕਦੇ ਇੱਦਾਂ ਤਾਂ ਨਹੀਂ ਕਿ ਥੱਕ ਗਏ ਤੇ ਸੋਚਿਆ ਕਿ ਨਹੀਂ, ਹੁਣ ਨਹੀਂ ਹੁੰਦਾ ਪਿਆ, ਥੋੜ੍ਹਾ ਸਟਾਪ ਕਰਨਾ ਚਾਹੀਦਾ?
ਹੁੰਦਾ ਜ਼ਰੂਰ ਹੁੰਦਾ ਹੈ। ਖਾਣਾ ਵੀ ਹੱਥ ਵਿੱਚ ਫੜ ਕੇ ਖਾਇਆ, ਰੋਟੀ ਵੀ ਰੋਲ ਕਰਕੇ ਖਾਈ ਹੈ, because ਪਰ ਸਾਨੂੰ ਇਹ ਫਰਕ ਨਹੀਂ ਪੈਂਦਾ, ਅਸੀਂ ਆਰਟਿਸਟ ਯੂਜ਼ ਟੂ ਆ। ਪਰ ਇਹ ਪੇਂਟਿੰਗ ਵਿੱਚ ਇੱਕ ਸੀਗਾ, ਇੱਕ ਤਾਂ ਆਰਡਰ ਵਰਕ ਸੀ, ਇੱਕ ਤਾਂ ਸਾਡਾ ਮਿਸ਼ਨ ਸੀ ਇਹਨੂੰ ਰੀਅਲ ਲਾਈਫ, ਇਹਨੂੰ ਕਹਿੰਦੇ ਨੇ ਹਾਈਪਰ ਰੀਅਲਿਸਟਿਕ। ਰੀਅਲਿਸਟਿਕ ਹੁੰਦੀ ਹੈ ਜਿਹੜੀ ਅਸੀਂ ਪੋਰਟਰੇਟਸ ਬਣਾਉਂਦੇ ਹਾਂ ਨਾਰਮਲ, ਕੋਈ ਪੋਰਟਰੇਟ ਦਾ ਆਰਡਰ ਚਾਹੀ ਆਉਂਦਾ ਕਿ ਸਾਨੂੰ ਚਾ ਤਿਆਰ ਚਾਹੀਦੀ ਹੈ, ਕਪਲ ਦਾ ਪੋਰਟਰੇਟ ਹੈ। ਹਾਈਪਰ ਰੀਅਲਿਸਟਿਕ ਇਹ ਹੁੰਦਾ ਹੈ ਕਿ ਹੂ ਬਹੂ ਸਾਹਮਣੇ ਆਏ। ਉਹਨਾਂ ਨੇ ਹਾਈਪਰ ਰੀਅਲਿਸਟਿਕ ਨਹੀਂ ਕਿਹਾ ਸੀ, ਅਸੀਂ ਸੋਚ ਕੇ ਟੈਕਨੀਕ ਐਸੀ ਅਪਲਾਈ ਕਿ ਇਹਨੂੰ ਹਾਈਪਰ, ਹਾਈਪਰ ਮੀਨਸ ਬਹੁਤ ਜ਼ਿਆਦਾ, ਰੀਅਲਿਸਟਿਕ ਮੀਨਸ ਬਿਲਕੁਲ ਸੇਮ, ਤੇ ਅਸੀਂ ਇਹਨਾਂ ਨੇ ਟੈਕਨੀਕ ਅਪਲਾਈ ਕੀਤੀ, ਇਹਨੂੰ ਹਾਈਪਰ ਰੀਅਲਿਸਟਿਕ ਤਿਆਰ ਕੀਤਾ।
ਜੀ।
ਹਾਂਜੀ।
ਮੈਮ, ਨਾਰਮਲੀ ਜੇਕਰ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਇੱਕਦਮ ਜਦੋਂ ਦੀਪਿਕਾ ਪਾਦੁਕੋਣ ਦੀ ਤੁਸੀਂ ਤਿਆਰ ਕੀਤੀ ਨਾ, ਉਹਨਾਂ ਵਿੱਚ ਲਹਿੰਗਾ ਬਹੁਤ ਹੈਵੀ ਸੀਗਾ। ਮੈਨੂੰ ਲੱਗਦਾ ਸਭ ਤੋਂ ਵਰਕ ਜ਼ਿਆਦਾ ਤੁਸੀਂ ਉੱਤੇ ਕੀਤਾ।
ਲਹਿੰਗੇ ਵਿੱਚ ਵੀ ਕਿਧਰ ਬਰੋਕੇਟ ਸੀ, ਜਿਵੇਂ ਲੇਡੀਜ਼ ਨੂੰ ਪਤਾ ਹੋਏਗਾ, ਕਿਧਰ ਬਰੋਕੇਟ ਸੀ, ਕਿਧਰ ਵੈਲਵੇਟ ਸੀ, ਕਿਧਰ ਐਮਬ੍ਰੋਇਡਰੀ ਵਰਕ ਹੋਇਆ ਹੈ, ਕਿਧਰ ਨੈਟ ਸੀਗੀ। ਇਹ ਚੈਲੰਜ ਸੀ, ਹਰ ਪ੍ਰਕਾਰ ਦਾ ਅਸੀਂ ਉਹਨੂੰ ਕਵਰ ਕੀਤਾ ਹੈ, ਟੈਕਨੀਕਸ ਦਿੱਤੀਆਂ ਅਤੇ ਜਿਵੇਂ ਤੁਹਾਨੂੰ ਵੀਡੀਓ 'ਚ ਤੁਸੀਂ ਦੇਖੋਗੇ ਕਿਵੇਂ ਅਸੀਂ ਵੈਲਵੇਟ ਦੀ ਲੁੱਕ ਦਿੱਤੀ ਹੈ, ਕਿਵੇਂ ਇਹ ਸਾਰੀ ਟੈਕਨੀਕਸ ਹੁੰਦੀਆਂ, ਤੁਸੀਂ ਬਰੱਸ਼ ਕਿਵੇਂ ਚਲਾਉਣਾ ਹੈ, ਕਿੰਨਾ ਕਲਰ ਲਗਾਉਣਾ ਹੈ, ਕਿਹੜਾ ਕਲਰ ਲਗਾਉਣਾ ਹੈ, ਵਾਈਟ ਕਲਰ ਯੂਜ਼ ਕਰਨਾ ਕਿ ਨਹੀਂ, ਮਤਲਬ ਇਹ ਸਾਰੀਆਂ ਟੈਕਨੀਕਸ ਹੁੰਦੀਆਂ। ਪਰ ਇਹ ਰੱਬ ਦੀ ਕਿਰਪਾ ਹੈ, ਹੱਥ ਆਪਣੇ ਆਪ ਚੱਲਦਾ ਗਿਆ, ਚੱਲਦਾ ਗਿਆ।
ਜੀ, ਤੇ ਮੈਮ ਉਹਨਾਂ ਨੇ ਕੋਈ ਫੋਟੋ ਭੇਜੀ ਸੀ ਜਾਂ ਫਿਰ ਆਪਣੇ ਦਿਮਾਗ ਦੇ ਨਾਲ ਹੀ ਉਹਨਾਂ ਦੀ ਪੂਰੀ ਤੁਸੀਂ ਲਹਿੰਗੇ ਦੀ ਜਿੰਨੀ ਵੀ ਡਰੈਸਅਪ ਸੀ ਖੁਦ ਤਿਆਰ ਕੀਤਾ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਉਹਨਾਂ ਨੇ ਇੱਕ ਸਪੈਸ਼ਲੀ ਫੋਟੋ ਗੂਗਲ ਤੋਂ ਨਿਕਾਲ ਕੇ ਭੇਜੀ ਸੀ, ਪਰ ਜਿਹੜੀ ਸਾਡੀ ਬਣ ਕੇ ਆਈ ਉਹ ਗੂਗਲ ਤੋਂ ਤਾਂ ਬਹੁਤ ਐਡਵਾ ਅੱਛੀ, ਹਾਈਪਰ ਰਿਅਲਿਸਟਿਕ ਉਹਨੂੰ ਕਹਿੰਦੇ ਜਿਵੇਂ। ਤੇ ਮੈਂ ਮੇਰੇ ਕੋਲ ਐਕਚੁਅਲੀ ਤਿੰਨ ਦਿਨ ਪੇਂਟਿੰਗ ਰੁਕੀ। ਬਣਾਉਣ ਤੋਂ ਬਾਅਦ ਮੈਨੂੰ ਸੀਗਾ ਹਾਏ ਕਿ ਹੋਰ ਸਾਰੇ ਦੇਖ ਲੈਣ ਆ ਕੇ, ਕਿਉਂਕਿ ਮੈਨੂੰ ਫੋਨ ਆਇਆ ਸੀ ਦੇਖਣਾ ਚਾਹੁੰਦੇ ਹਾਂ, ਦੇਖਣਾ ਚਾਹੁੰਦੇ ਹਾਂ। ਤੇ ਮੇਰੇ ਕੋਲ ਤਿੰਨ ਦਿਨ ਰੁਕੀ because ਜਿਨ੍ਹਾਂ ਨੇ ਪੇਂਟਿੰਗ ਮੰਗਵਾਉਣੀ ਸੀ ਉਹਨਾਂ ਫੋਨ 'ਤੇ ਫੋਨ, ਸਾਨੂੰ ਕੋਰੀਅਰ ਕਰ ਦਿਓ ਅਸੀਂ, ਕਿਉਂਕਿ ਕਾਫੀ ਦਿਨ ਲੱਗ ਜਾਂਦੇ ਨੇ ਅਤੇ ਅਸੀਂ ਰੈਸਟੋਰੈਂਟ ਸਾਡੀ ਓਪਨਿੰਗ ਅਸੀਂ ਲਗਾਉਣੀ ਅਸੀਂ ਲਗਾਉਣੀ ਹੈ। ਅਤੇ ਫਿਰ ਮੇਰੇ ਕੋਲ ਸਿਰਫ ਤਿੰਨ ਦਿਨ ਰੁਕੀ ਅਤੇ ਫਿਰ ਫਿਰ ਵੀ ਕਈ ਆ ਕੇ ਦੇਖ ਗਏ ਘਰ ਆ ਕੇ ਅਤੇ ਫੋਨ ਕਾਲਸ ਆਈਆਂ, ਅਸੀਂ ਦੇਖਣਾ ਚਾਹੁੰਦੇ ਹਾਂ। ਪਰ ਫਿਰ ਜਦੋਂ ਜਾ ਰਹੀ ਸੀ ਮੈਂ ਤੇ ਸਿਸਟਰ, ਮੈਂ ਕਿਹਾ ਜਾ ਰਹੀ ਹੈ।
ਕਿਤੇ ਨਾ ਕਿਤੇ ਦੁੱਖ ਵੀ ਹੁੰਦਾ ਹੋਣਾ ਕਿ ਇੰਨੀ ਮਿਹਨਤ ਦੇ ਨਾਲ ਤਿਆਰ ਹੋਈ ਚੀਜ਼ ਜਾ ਰਹੀ ਹੈ।
ਅਟੈਚਮੈਂਟ ਹੋ ਜਾਂਦੀ ਹੈ ਔਰ ਇੰਨਾ ਵੱਡਾ ਲੱਗਦਾ ਕਿ ਵਾਕਈ ਲਾਈਫ ਸਾਈਜ਼ ਖਰ ਚੀਜ਼ ਖੜੀ ਕਰ ਤੇ ਅਟੈਚਮੈਂਟ ਜ਼ਰੂਰ ਹੋ ਜਾਂਦੀ ਹੈ।
ਜੀ, ਤੇ ਮੈਮ ਜਦੋਂ ਲੋਕ ਕਹਿੰਦੇ ਸੀਗੇ ਕਿ ਵਾਕਈ ਇਦਾਂ ਲੱਗਦਾ ਪਿਆ ਜਿੱਦਾਂ ਸਾਹਮਣੇ ਖੜੀ ਦੀਪਿਕਾ ਪਾਦੁਕੋਣ, ਤੇ ਫਿਰ ਤੁਹਾਨੂੰ ਖੁਸ਼ੀ ਹੁੰਦੀ ਸੀਗੀ ਕਿ ਵਾਕਈ ਲੋਕ ਕਿੰਨਾ ਐਪਰੀਸ਼ੀਏਟ ਕਰਦੇ ਪਏ ਨੇ ਮੇਰੇ ਵੱਲੋਂ ਤਿਆਰ ਕੀਤੀ ਚੀਜ਼ ਤੇ?
ਮਿਹਨਤ ਇਹਨੂੰ ਕਹਿੰਦੇ ਸਫਲ ਹੋਣੀ, ਕਿ ਜਦ ਕਹਿੰਦੇ ਸਾਰੇ, ਜਦੋਂ ਇੱਕ ਤਾਂ ਕਿਸੇ ਦਾ ਕਾਲ ਆਇਆ ਕਿ ਕਿ ਮੈਨੂੰ ਲੱਗਿਆ ਕਿ ਕਿਵੇਂ ਤੂੰ ਆ ਕਿਸੇ ਸ਼ੋਅ 'ਤੇ ਗਈ ਹੋਈ ਹੈ, ਮਾਡਲਿੰਗ ਸ਼ੋਅ 'ਤੇ ਗਈ, ਦੀਪਿਕਾ ਪਾਦੁਕੋਣ ਦੇ ਨਾਲ ਬੈਠੀ ਹੋਈ। ਮੈਂ ਕਿਹਾ ਇਹ ਤੁਸੀਂ ਇੰਨਾ ਜ਼ਿਆਦਾ ਰੀਅਲਿਸਟਿਕ ਚੀਜ਼ ਆਈ ਅਤੇ ਮੈਨੂੰ ਇਹ ਸੁਣ ਕੇ ਬੜੀ, ਮੈਂ ਕਿਹਾ ਇਹੋ ਜਿਹਾ ਕੰਪਲੀਮੈਂਟ ਨਹੀਂ ਮਿਲਾ ਕਿ ਵਾਕਈ ਕਿਸੇ ਸ਼ੋਅ 'ਤੇ ਦੀਪਿਕਾ ਖੜ੍ਹੀ ਅਤੇ ਤੁਸੀਂ ਨਾਲ ਬੈਠੇ ਹੋ। ਮੈਂ ਕਿਹਾ ਚਲੋ ਹੋਰ ਕੰਪਲੀਮੈਂਟਸ ਆਉਂਦੇ ਨੇ, ਰੀਅਲ ਲੱਗ ਰਹੀ, ਪਰ ਇਹ ਵੀ ਮੈਨੂੰ ਅੱਛਾ ਲੱਗਦਾ। ਦੇਖੋ ਮੋਟੀਵੇਸ਼ਨ ਹੁੰਦੀ ਹੈ ਹੋਰ ਅਤੇ ਲੱਗਦਾ ਕਿ ਹਾਂ ਹੋਰ ਦਿਲ ਕਰਦਾ ਕਿ ਕਰੀਏ, ਜੇ ਜੇ ਲੋਕਾਂ ਤੋਂ ਪਿਆਰ ਮਿਲਦਾ ਹੈ, ਪੇਂਟਿੰਗ ਤੁਹਾਡੀ ਵਾਇਰਲ ਹੁੰਦੀ ਹੈ।
ਜੀ
ਅਤੇ ਜਿਵੇਂ ਲਾਸਟ ਈਅਰ ਵੀ ਇੱਕ ਹੋਈ ਸੀ ਇੱਕ, ਅਤੇ ਪਰ ਫੀਲਿੰਗ ਅੱਛੀ ਆਉਂਦੀ ਕਿ ਹਾਂ ਤੁਸੀਂ ਜਿੰਨਾ ਐਫਰਟ ਪੁੱਟ ਕਰ ਰਹੇ ਹੋ ਤੁਹਾਨੂੰ ਉਸ ਤੋਂ ਕਿੰਨੇ ਗੁਣਾ ਪਿਆਰ ਮਿਲ ਜਾਂਦਾ।
ਜੀ, ਬਿਲਕੁਲ।
ਹਾਂਜੀ।
ਤੇ ਮੈਮ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਕਰੋਗੇ ਕਿ ਜਿਸ ਦੇ ਨਾਲ ਤੁਹਾਨੂੰ ਵੀ ਖੁਸ਼ੀ ਹੋਵੇ, ਪਲੱਸ ਇੰਨੀਆਂ ਵੱਡੀਆਂ ਵੱਡੀਆਂ ਪੋਰਟਰੇਟ ਰੈਡੀ ਕਰਨੇ?
ਤੁਸੀਂ ਤੇ ਮੰਨੋਗੇ, ਮੈਨੂੰ ਤਾਂ ਹੋਰ ਲੱਗਦਾ ਕਿ ਪਾਵਰ ਮਿਲੀ ਮੈਨੂੰ, ਇਹ ਚੀਜ਼ ਇੰਨੀ ਮੇਰੀ ਲਾਈਕ ਹੋਈ ਕਿ ਮੈਨੂੰ ਲੱਗਦਾ ਕਿ ਹੋਰ ਆਏ ਨੇ। ਪਰ ਦੇਖੋ ਕਨਸੈਂਟਰੇਸ਼ਨ ਸਾਰਾ ਲੱਗਦੀ ਹੈ ਪੂਰਾ ਅਤੇ ਹੈਲਥ ਵੀ ਇਸ਼ੂਜ਼ ਵੀ ਹੋ ਜਾਂਦੇ ਨੇ ਕਿ ਤੁਸੀਂ ਇੰਨੀ ਨਜ਼ਰ ਦੇ ਰਾਤੀ ਜਾਗ ਰਹੇ ਹੋ, ਤੁਸੀਂ ਸਾਰੇ ਸੁੱਤੇ ਹੋਏ ਨੇ। ਦੇਖੋ ਹੈਲਥ ਇਸ਼ੂਜ਼ ਵੀ ਹੁੰਦੇ ਨੇ, ਪਰ ਇਹੋ ਜਿਹੇ ਆਰਡਰ ਆਏ ਤਾਂ ਅਸੀਂ ਫਿਰ ਅਸੈਪਟ ਕਰਾਂਗੇ, ਜ਼ਰੂਰ ਅਸੈਪਟ ਕਰਾਂਗੇ। ਮੈਨੂੰ ਤਾਂ ਹੋਰ ਲੱਗਦਾ ਕਿ ਚੈਲੰਜ ਅਸੈਪਟ ਕਰਨੇ ਚਾਹੀਦੇ ਨੇ ਜ਼ਿੰਦਗੀ ਵਿੱਚ।
ਜੀ, ਤੇ ਜਿਵੇਂ ਤੁਸੀਂ ਦੱਸਿਆ ਕਿ ਰਾਤ ਜਾਗ ਜਾਗ ਕੇ ਤੁਸੀਂ ਪੋਰਟਰੇਟ ਤਿਆਰ ਕੀਤਾ ਹਨਾ, ਤੇ ਫੈਮਿਲੀ ਨੇ ਨਹੀਂ ਕਿਹਾ ਵੀ ਤੁਸੀਂ ਸੋ ਜਾਓ, ਰੈਸਟ ਕਰ ਲਓ, ਸਿਹਤ ਵੀ ਜ਼ਰੂਰੀ ਹੈ ਇਹਨਾਂ ਚੀਜ਼ਾਂ ਨਾਲੋਂ?
ਸਟਾਰਟਿੰਗ ਵਿੱਚ ਜਿਵੇਂ ਮੈਂ ਪੇਂਟਿੰਗ ਕੀਤੀ ਸੀ ਆਪਣੇ ਸ਼ੌਂਕ ਤੋਂ, ਤੇ ਫਿਰ ਇਹ ਹੌਲੀ ਹੌਲੀ ਜਨੂੰਨ ਬਣ ਗਿਆ। ਸਟਾਰਟਿੰਗ ਵਿੱਚ ਕਹਿੰਦੇ ਸੀ ਇਹ ਲੱਗੀ, ਇਹਨੂੰ ਦਿਨ ਰਾਤ ਦਾ ਪਤਾ ਨਹੀਂ ਲੱਗਦਾ, ਟਾਈਮ ਦਾ ਪਤਾ ਨਹੀਂ ਲੱਗਦਾ। ਦੇਖੋ, ਫੈਮਿਲੀ ਰਿਸਪੌਂਸਿਬਿਲਿਟੀ ਜ਼ਰੂਰ ਕੰਪਲੀਟ ਕਰਦੀ ਹਾਂ, ਪਰ ਮੈਂ ਕਿਸੇ ਆਪਣੇ ਫੈਮਿਲੀ ਦੇ ਟਾਈਮ 'ਚੋਂ ਜਾਂ ਬੱਚੇ ਨੂੰ ਖਾਣਾ ਚਾਹੀਦਾ ਹੈ। ਮੇਰੇ ਬੱਚੇ ਹੁਣ ਵੱਡੇ ਹੋ ਗਏ ਨੇ ਤੇ ਹੁਣ ਮੈਂ ਪੂਰਾ, ਬੇਟੀ ਮੇਰੀ ਡਾਕਟਰ ਹੈ, ਬੇਟਾ ਵੀ ਪਲੱਸ ਟੂ 'ਚ ਹੈ।
ਅੱਛਾ, ਡਾਕਟਰ ਹੈ ਤੁਹਾਡੀ ਬੇਟੀ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਹੀ ਨਹੀਂ ਪਿਆ ਕਿ ਤੁਸੀਂ ਮਤਲਬ ਵੀ ਤੁਹਾਡੀ ਬੇਟੀ ਇੰਨੀ ਵੱਡੀ ਹੋਊ।
Thank you. ਤੇ ਇੱਕ ਬੇਟੀ ਅੰਡਰਸਟੈਂਡ ਕਰਦੀ, ਕਿਉਂਕਿ ਐਮ ਬੀ ਬੀ ਐਸ ਦੇ ਸਟੂਡੈਂਟਸ ਰਾਤਾਂ ਜਾਗ ਜਾਗ ਕੇ ਪੜ੍ਹਦੇ ਨੇ, ਤੇ ਬੇਟੀ ਅੰਡਰਸਟੈਂਡ ਕਰਦੀ ਹੈ ਕਿ ਹਾਂ, ਕਿ ਜਿੱਥੇ ਇੰਨੀ ਮਿਹਨਤ ਲੱਗ ਰਹੀ ਹੈ ਤੇ ਰਾਤਾਂ ਜਾਗਣਾ ਹੀ ਪੈਂਦਾ। ਉਹ ਅੰਡਰਸਟੈਂਡ ਕਰਦੀ ਹੈ। ਤਾਂ ਹਸਬੈਂਡ ਨੂੰ ਵੀ ਆਦਤ ਪੈ ਚੁੱਕੀ ਹੈ ਕਿ ਇਹਨੂੰ ਪਹਿਲਾਂ ਪਹਿਲਾਂ ਕਹਿੰਦੇ ਸੀ ਆ ਸੋ ਜਾ, ਸੋ ਜਾ, ਪਰ ਫਿਰ ਉਹਨੂੰ ਪਤਾ ਲੱਗ ਗਿਆ ਕਿ ਇਹਨੂੰ ਨਹੀਂ ਪਤਾ ਲੱਗਣਾ ਟਾਈਮ ਦਾ। ਹਾਂਜੀ।
ਜੀ, ਤੇ ਜਦੋਂ ਤੁਸੀਂ ਮਤਲਬ ਤਿਆਰ ਕੀਤੀ ਸੀਗੀ, ਜ- ਜੇਕਰ ਕੁੜੀਆਂ ਦੀ ਗੱਲ ਕੀਤੀ ਜਾਵੇ ਨਾ, ਤੇ ਅੱਜ ਕੱਲ੍ਹ ਦੀਆਂ ਕੁੜੀਆਂ ਦੀਪਿਕਾ ਪਾਦੁਕੋਣ ਨੂੰ ਕਾਫੀ ਪਸੰਦ ਕਰਦੀਆਂ ਨੇ, ਤੇ ਜਦੋਂ ਉਹਨਾਂ ਨੂੰ ਦਿਖਾਈ ਤੁਸੀਂ ਆਪਣੀ ਬੇਟੀ ਨੂੰ, ਤੇ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਸੀ?
ਤੇ ਉਹ ਵੀ ਸਾਰੇ ਬੱਚੇ ਮੇਰੇ ਦੋਨੋਂ, ਬੇਟਾ ਬੇਟਾ ਮੇਰਾ ਸਭ ਤੋਂ ਵੱਡਾ ਕ੍ਰਿਟਿਕ ਹੈ, ਬੇਟੀ ਤੇ ਕਰਦੀ ਐਪਰੀਸ਼ੀਏਟ। ਜਿਹੜਾ ਬੇਟਾ ਹੁੰਦਾ ਨਾ, ਮੈਂ ਕੋਈ ਪੋਰਟਰੇਟ ਬਣਾਉਂਦੀ ਹੁੰਦੀ, ਇੱਧਰੋਂ ਕਹਿੰਦਾ, "ਮੰਮਾ, ਇੱਧਰੋਂ ਠੀਕ ਕਰ ਲਓ, ਇੱਧਰੋਂ ਠੀਕ ਹੈ।" ਤੇ ਜੋ ਦੀਪਿਕਾ ਪਾਦੁਕੋਣ ਨੇ ਪੇਂਟਿੰਗ ਦੇਖੀ, ਵਾਸ ਲਾਈਕ ਸੁਪਰ ਇੰਪ੍ਰੈਸਡ। ਔਰ ਮਾਸੀ ਨੂੰ ਫੋਨ ਕੀਤਾ, ਮਾਸੀ, ਔਰ ਮਾਸੀ ਦੇ ਬਹੁਤ ਕਲੋਜ਼ ਹੈ ਮੇਰਾ ਬੇਟਾ ਅਗਮਵੀਰ, "ਮਾਸੀ, ਆਪਨੇ ਔਰ ਮੰਮਾ ਨੇ ਬਹੁਤ ਅੱਛਾ ਕੰਮ ਕੀਆ।" ਮੇਰੇ ਤੋਂ ਜ਼ਿਆਦਾ ਮਾਸੀ ਨੂੰ ਕਰਦਾ ਕਿ <laughs> ਮੰਮਾ ਤਾਂ ਲੱਗਦਾ ਕਿ ਚੱਲ।
ਠੀਕ। ਮੈਮ ਮੈਮ ਤੁਹਾਨੂੰ ਮਤਲਬ ਇਹ ਸ਼ੌਂਕ ਸੀਗਾ ਨਾ ਇੱਕ, ਤੁਸੀਂ ਇਹਦੇ ਵਾਸਤੇ ਕੋਈ ਸਪੈਸ਼ਲ ਐਜੂਕੇਸ਼ਨ ਹਾਸਲ ਕੀਤੀ ਹੈ ਕਿ ਇਹ ਚੀਜ਼ਾਂ ਜਿਹੜੀ ਤੁਸੀਂ ਕਰਦੇ ਹੋ?
ਸਾਰੇ ਬਲੀਵ ਨਹੀਂ ਕਰਦੇ ਕਿ ਮੈਂ ਆਰਟ ਸਟੱਡੀ ਨਹੀਂ ਕੀਤੀ।
ਅੱਛਾ, ਨਹੀਂ ਕੀਤੀ।
ਨਹੀਂ, ਤੇ ਆਰਟ ਵਿੱਚ ਬੜੀ ਟੈਕਨੀਕਸ ਹੁੰਦੀਆਂ ਹੈ। ਪੋਰਟਰੇਟ ਬਣਾਉਣਾ ਸਭ ਤੋਂ ਜ਼ਿਆਦਾ ਡਿਫਿਕਲਟ ਕੰਮ ਹੈ। ਕਈ ਲੋਕੀ ਕਿੰਨੇ ਸਾਲ ਆਰਟ ਪੜ੍ਹ ਕੇ ਵੀ ਪੋਰਟਰੇਟਸ ਬਣਾ ਪਾਉਂਦੇ ਨੇ ਜਾਂ ਨਹੀਂ ਬਣਾ ਪਾਉਂਦੇ, ਪਰ ਮੈਂ ਕਦੀ ਆਰਟ ਸਟੱਡੀ ਨਹੀਂ ਕੀਤੀ। ਮੈਂ ਐਮ ਬੀ ਏ ਫਾਈਨਾਂਸ ਹਾਂ।
ਓਕੇ।
ਹਾਂਜੀ, ਤੇ ਇਹ
ਤੇ ਮਤਲਬ ਮੈਮ, ਕਿਵੇਂ ਸਬੱਬ ਬਣਿਆ ਇਸ ਲਾਈਨ ਦੇ ਵਿੱਚ ਆਉਣ ਦਾ, ਕੀ ਕਾਰਨ ਰਿਹਾ ਪਿੱਛੇ ਦਾ?
ਹਾਂ, ਬਚਪਨ 'ਚ ਮੈਨੂੰ ਸੀਗਾ, ਨੈਚੁਰਲ ਟੈਲੈਂਟ ਸੀਗਾ। ਟੀਚਰਸ ਪੜ੍ਹਾ ਰਹੀ ਹੈ, ਮੈਂ ਨੋਟਬੁੱਕ ਪਿੱਛੇ ਟੀਚਰ ਦੀ ਫੋਟੋ ਬਣਾਈ ਜਾ ਰਹੀ ਹਾਂ, ਬਾਹਰ ਪੇੜ ਪੌਦੇ ਦੇਖ ਕੇ ਪੇੜਾਂ ਦੀ ਫੋਟੋ ਬਣਾਈ ਜਾ ਰਹੀ ਹਾਂ, ਪਰ ਇਹਨੂੰ ਸੀਰੀਅਸਲੀ ਨਹੀਂ ਲਿਆ। ਫਿਰ ਦਸ ਪੰਦਰਾਂ ਸਾਲ ਪਹਿਲਾਂ ਮੇਰੀ ਸਿਸਟਰ ਨੇ ਮੈਨੂੰ ਕਿਹਾ ਕਿ ਦੀਦੀ, ਤੁਸੀਂ ਨਾ ਇਹ ਚੀਜ਼ ਛੱਡਤੀ ਨਾ ਪਿੱਛੇ, ਤਾਂ ਤੁਸੀਂ ਬੇਚੈਨ ਰਹਿੰਦੇ ਹੋ, ਤਾਂ ਤੁਹਾਨੂੰ ਥੋੜ੍ਹਾ ਲੱਗਦਾ ਰਹਿੰਦਾ ਕਿ ਤੁਸੀਂ ਸੋਚ ਗੁਆਚੇ ਗੁਆਚੇ ਰਹਿੰਦੇ ਹੋ, ਤੁਸੀਂ ਇਹਨੂੰ ਫਿਰ ਤੋਂ ਸ਼ੁਰੂ ਕਰੋ। ਬਸ ਉਹ ਉਹਦੇ ਕਹਿਣ ਸੀ ਮੋਟੀਵੇਸ਼ਨ, ਪਲੱਸ ਮੇਰੀ ਲੁਧਿਆਣੇ ਭਾਬੀ, ਮੇਰੇ ਮਦਰ ਨੇ ਬਹੁਤ, ਮੰਮਾ ਵੀ ਮੇਰੇ ਆਰਟਿਸਟ ਨੇ ਤੇ।
ਜੀ। ਮੰਮਾ ਵੀ ਤੁਹਾਡੇ ਆਰਟਿਸਟ ਨੇ?
ਹਾਂਜੀ, ਲੁਧਿਆਣੇ।
ਮਤਲਬ ਪੂਰਾ ਦਾ ਪੂਰਾ ਪਰਿਵਾਰ ਤੁਹਾਡਾ ਮਤਲਬ ਕਿ ਕਲਾਕਾਰਾਂ ਦਾ ਆਰਟਿਸਟ ਹੈ।
ਫਰਕ ਹੈ, ਮੰਮਾ ਨੇ ਆਪਣੇ ਟਾਈਮ ਬੀਏ ਫਾਈਨ ਆਰਟਸ ਕੀਤੀ ਕਿੰਨੇ ਸਾਲਾਂ ਪਹਿਲੇ, ਤੇ ਮੇਰੀ ਸਿਸਟਰ ਨੇ ਵੀ ਐਮ ਏ ਫਾਈਨ ਆਰਟਸ ਕੀਤੀ ਹੋਈ ਹੈ, ਪਰ ਮੈਨੂੰ ਇਸ ਰਸਤੇ ਮੈਨੂੰ ਸੀ ਮੈਂ ਪੜ੍ਹਾਈ ਕਰਨੀ ਹੈ, ਮੈਂ ਐਮ ਬੀ ਏ ਫਾਈਨਾਂਸ ਕਰਨੀ, ਮੈਂ ਕੁਝ <laughs> ਤੇ ਪਰ ਜੇ ਫਿਰ ਵੀ ਮੈਨੂੰ ਇਸ ਚੀਜ਼ ਦਾ ਕੋਈ ਉਹ ਨਹੀਂ, ਰਿਗਰੈਟ ਨਹੀਂ ਕਿ ਮੈਨੂੰ ਆਰਟ ਨਹੀਂ ਪੜ੍ਹਾਈ ਪੇਰੈਂਟਸ ਨੇ, because ਮੰਮਾ ਔਰ ਸਿਸਟਰ ਮੈਨੂੰ ਫੋਨ 'ਤੇ ਗਾਈਡ ਕਰਦੇ ਰਹਿੰਦੇ ਨੇ। ਕੋਈ ਕੁਛ ਮੇਰੇ ਡਾਊਟ ਆਉਂਦਾ, ਸਿਸਟਰ, ਅਸੀਂ ਇੱਕ ਦੂਸਰੇ ਨਾਲ ਵੀਡੀਓ ਕਾਲ ਕਰਦੇ ਰਹਿੰਦੇ, ਜਾਂ ਮੈਨੂੰ ਕੋਈ ਚੀਜ਼ ਡਿਸਕਵਰ ਹੁੰਦੀ ਕਿ ਟੈਕਨੀਕ, ਉਹ ਮੈਂ ਉਹਨਾਂ ਨਾਲ ਸ਼ੇਅਰ ਕਰਦੀ ਹਾਂ, ਉਹ ਵੀ ਮੈਨੂੰ ਆਪਣੀ ਟੈਕਨੀਕ ਸ਼ੇਅਰ ਕਰਦੀ ਰਹਿੰਦੀ ਹੈ। ਕਾਫੀ ਮੈਨੂੰ ਟਿਪਸ ਐਂਡ ਮਿਲਦੇ ਰਹਿੰਦੇ। ਪਲੱਸ ਮੈਂ ਇੱਕ ਹੋਰ ਗੱਲ ਮੰਨੋਗੇ, ਮੈਂ ਪਿੱਛੇ ਤੋਂ ਪੇਂਟਿੰਗ ਬਣਾਉਣੀ ਹੈ, ਪਿੱਛੇ ਮੇਰੇ ਸ਼ਬਦ ਲੱਗੇ ਹੁੰਦੇ ਨੇ ਆਲਵੇਜ਼।
ਕੋਈ ਵੀ ਪੇਂਟਿੰਗ ਹੈ, ਤੁਸੀਂ ਬਲੀਵ ਨਹੀਂ ਕਰੋਗੇ, ਸੁਪਰਸਟੀਸ਼ੀਅਸ ਨਹੀਂ ਆ ਮੈਂ। ਇਹ ਮੈਨੂੰ ਲੱਗਦਾ ਮੇਰੇ ਰੱਬ ਹੱਥ ਚਲਾ ਰਿਹਾ ਮੇਰਾ, ਰੱਬ ਹੀ ਮੇਰੇ ਰਸਤੇ 'ਚ ਤੁਰੀ ਤੁਰਾਈ ਜਾਂਦਾ, ਰੱਬ ਹੀ ਮੇਰੇ ਕੋਲ ਆਰਡਰ ਲੈ ਕੇ ਆਉਂਦਾ ਹੈ। ਅਤੇ ਇਹ ਪਿੱਛੇ ਮੇਰੇ ਸ਼ਬਦ ਸੁਖਮਨੀ ਸਾਹਿਬ ਦਾ ਪਾਠ ਕੰਪਲੀਟ ਵੀ ਹੋ ਜਾਂਦਾ ਤਾਂ ਵੀ ਫਿਰ ਮੈਂ ਸ਼ੁਰੂ ਹੋ ਜਾਂਦੀ ਹਾਂ, ਚੌਪਈ ਸਾਹਿਬ ਦੇ ਲਗਾ ਲੈਂਦੀ ਹਾਂ, ਪਿੱਛੇ ਸ਼ਬਦ ਲਗਾ ਲੈਂਦੀ ਹਾਂ ਅਤੇ ਇੱਕ ਚੌਪਈ ਸਾਹਿਬ ਦੇ ਹੌਲੀ ਹੌਲੀ ਮੈਨੂੰ ਬਹੁਤ ਅੱਛਾ ਲੱਗਦਾ।
ਹੂੰ
ਅਤੇ ਨਾਲ ਬਾਹਰੋਂ ਮੈਨੂੰ ਖਿੜਕੀ ਦਾ ਵਿਊ ਵੀ ਚਾਹੀਦਾ। ਮੈਨੂੰ ਇਹ ਚੀਜ਼ ਨਾ ਐਟਮੋਸਫੀਅਰ ਕ੍ਰੀਏਟ ਹੁੰਦਾ ਅਤੇ ਮੇਰਾ ਹੱਥ ਆਪਣੇ ਆਪ ਚੱਲਦਾ ਰਹਿੰਦਾ।
ਜੀ।
ਅਤੇ ਜਿਵੇਂ ਤੁਸੀਂ ਕਹਿੰਦੇ ਐਜੂਕੇਸ਼ਨ ਨਹੀਂ ਲਈ ਆਰਟ ਵਿੱਚ, ਪਰ ਰੱਬ ਦੀ ਕਿਰਪਾ ਨਾਲ ਮੈਂ ਇਸ ਲੈਵਲ 'ਤੇ ਪਹੁੰਚ ਗਈ ਹਾਂ ਵਿਦਆਊਟ ਪੜ੍ਹੇ ਕਿ ਕਿ ਪੋਰਟਰੇਟਸ ਮੇਰੀ ਲਾਈਕ ਕੀਤੀ ਜਾਂਦੀਆਂ ਨੇ।
ਹੂੰ ਜੀ। ਤੇ ਮੈਮ, ਤੁਸੀਂ ਵਿਆਹ ਤੋਂ ਪਹਿਲੇ ਮਤਲਬ ਕਰਨਾ ਸ਼ੁਰੂ ਕਰਤਾ ਸੀ ਇਹ ਤਾਂ ਜਾਂ ਫਿਰ ਵਿਆਹ ਤੋਂ ਬਾਅਦ ਸ਼ੁਰੂਆਤ ਕੀਤੀ ਸੀ ਪੇਂਟਿੰਗਸ?
ਵਿਆਹ ਬਚਪਨ 'ਚ ਤਾਂ ਕੀਤੀ ਸੀ, ਫਿਰ ਵਿਆਹ ਦੇ ਆਸ-ਪਾਸ ਦਸ ਪੰਜ ਦਸ ਸਾਲ, ਮੇਰੇ ਵਿਆਹ ਨੂੰ ਪੱਚੀ ਸਾਲ ਹੋ ਜਾਣੇ ਇਸ ਸਾਲ।
ਅੱਛਾ, ਪੱਚੀ ਸਾਲ ਹੋ ਚੁੱਕੇ, ਤੁਹਾਡੀ ਉਮਰ ਇੰਨੀ ਲੱਗਦੀ ਪਈ ਸੀ।
ਅਤੇ ਉਹ ਫਿਰ ਫੈਮਿਲੀ ਰਿਸਪੋਂਸੀਬਿਲਟੀਜ਼, ਬੱਚੇ, ਮੈਂ ਵਿਆਹ ਦੇ ਪੰਜ ਦਸ ਸਾਲ ਨਹੀਂ ਪੇਂਟਿੰਗ ਕੀਤੀ।
ਅੱਛਾ, ਜਮਾ ਹੀ ਨਹੀਂ ਕੀਤੀ, ਮਤਲਬ ਨਾਰਮਲੀ ਜਿਵੇਂ ਲੇਡੀਜ਼ ਘਰਾਂ ਦੇ ਵਿੱਚ ਰਹਿੰਦੀਆਂ ਨੇ, ਐਵੇਂ ਸੀਗਾ ਪੂਰਾ?
ਹਾਂਜੀ, ਬਿਲਕੁਲ ਡਿਵੋਟਿਡ, ਬਿਲਕੁਲ ਆਪਣੇ ਬੱਚੇ, ਆਪਣੀ ਘਰ, ਆਪਣੀ ਫੈਮਿਲੀ।
ਹੂੰ
ਫਿਰ ਅੱਜ ਤੋਂ ਪੰਦਰਾਂ ਕੁ ਸਾਲ ਪਹਿਲੇ ਮੇਰੀ ਸਿਸਟਰ ਨੇ ਕਿਹਾ ਕਿ ਦੀਦੀ, ਤੁਸੀਂ ਇੰਨੇ, ਤੁਹਾਡੇ ਬਚਪਨ 'ਚ ਤੁਹਾਡੀ ਆਰਟ ਸੀ, ਇੰਨੇ ਤੁਸੀਂ ਟੈਲੈਂਟਡ ਸੀਗੇ, ਤੁਸੀਂ ਕਿਉਂ ਛੋੜੀ ਹੋਈ ਹੈ?
ਹੂੰ ਹੂੰ
ਫਿਰ ਉਹਦੀ ਗੱਲ ਸੁਣੀ ਅਤੇ ਮੈਨੂੰ ਮਤਲਬ ਮੋਟੀਵੇਸ਼ਨ ਮਿਲੀ, ਕਿਕ ਸਟਾਰਟ ਕਹਿੰਦੇ ਨਾ, ਮਿਲਿਆ।
ਜੀ।
ਅਤੇ ਮੈਂ ਬਸ, ਔਰ ਇਹ ਨਹੀਂ ਕਿ ਮੈਂ ਪਹਿਲੇ ਦਿਨ ਤੋਂ ਮੈਂ ਬਹੁਤ, ਕਿਉਂਕਿ ਇੰਨੇ ਸਾਲ ਪੇਂਟਿੰਗ ਛੱਡੀ ਹੋਏ, ਥੋੜ੍ਹਾ ਹੱਥ ਚੱਲਦੇ ਰਿਵਾਈਵ ਹੁੰਦੇ ਹੁੰਦੇ ਟਾਈਮ ਲੱਗਦਾ। ਅਤੇ ਜਦੋਂ ਮੈਂ ਬਣਾਈ ਪੇਂਟਿੰਗ ਤਾਂ ਪਹਿਲੀ ਦੂਸਰੀ ਲੋਕਾਂ ਨੇ, ਮੇਰੇ ਫੈਮਿਲੀ ਇੰਨਾ ਸਪੋਰਟ ਕੀਤਾ, ਔਰ ਮੈਂ ਜਿਹੜੀ ਪਹਿਲੀ ਦੂਸਰੀ ਪੇਂਟਿੰਗ ਦੇਖਦੀ ਮੈਨੂੰ ਲੱਗਦਾ ਹਾਂ ਓਕੇ ਓਕੇ ਵੇ, ਤਾਂ ਵੀ ਮੈਨੂੰ ਇੰਨਾ ਪਿਆਰ ਮਿਲਿਆ।
ਹੂੰ ਹੂੰ
ਇਸ ਤੋਂ ਮੈਨੂੰ ਇਹ ਪਤਾ ਲੱਗਦਾ ਕਿ family encouragement, family support plus in-laws ਵੀ, ਮੇਰੇ ਫਾਦਰ ਇਨ ਲਾਅ ਬੜੇ ਖੁਸ਼ ਹੁੰਦੇ ਨੇ, ਮੈਂ ਆਰਟ ਐਗਜ਼ੀਬਿਸ਼ਨਸ ਲਗਾਉਂਦੀ ਹਾਂ, ਖੁਸ਼ੀ ਨਾਲ ਆਉਂਦੇ ਨੇ, ਪਾਰਟੀਸਪੇਟ ਸਭ ਤੋਂ ਅੱਗੇ ਹੁੰਦੇ ਨੇ।
ਹੂੰ ਹੂੰ
ਫੈਮਿਲੀ ਦੀ ਸਪੋਰਟ, ਪਿਆਰ, ਰਿਸਪੈਕਟ ਮਿਲ ਕੇ ਮੈਨੂੰ ਇਹ ਚੀਜ਼ ਹੀ ਅੱਗੇ ਤੋਰੀ।
ਜੀ।
ਹਾਂਜੀ।
ਤੇ ਮੈਮ, ਜੇਕਰ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਤੁਹਾਡੇ ਦਿਲ ਦੇ ਕਰੀਬੀ ਕਿਹੜੀ ਪੇਂਟਿੰਗ ਹੈ ਜਿਹੜੀ ਤੁਸੀਂ ਮਤਲਬ ਹਾਲੇ ਵੀ ਸੰਭਾਲ ਕੇ ਰੱਖਦੇ ਹੋ? ਲੋਕ ਉਹਨਾਂ ਦੀ ਭਾਵੇਂ ਲੱਖਾਂ 'ਚ ਕੀਮਤ ਲਾਉਂਦੇ ਨੇ ਪਰ ਤੁਸੀਂ ਨਹੀਂ ਦਿੰਦੇ ਹੋ।
ਦੇਖੋ, ਇੱਕ ਤਾਂ ਪੇਂਟਿੰਗ ਹੈਗੀ ਹੈ, ਮਦਰ ਹੈਗੀ ਹੈ ਅਤੇ ਉਹਦੀ ਬੇਟੀ ਵੱਡੀ ਹੈ ਅਤੇ ਬੇਟਾ ਛੋਟਾ ਹੈ, ਉਹ ਨਾਲ ਖੇਲਦੀ ਪਈ ਹੈ ਅਤੇ ਆਸ ਪਾਸ ਮੈਂ ਬਿਊਟੀਫੁਲ ਸੀਨ ਦਿਖਾਇਆ।
ਹੂੰ ਹੂੰ
ਮਤਲਬ ਇਹਦਾ ਮਤਲਬ ਇਹ ਵੇ ਕਿ ਇੱਕ ਔਰਤ ਵਾਸਤੇ ਜ਼ਿੰਦਗੀ ਕਿੰਨੀ ਹਸੀਨ ਹੈ ਉਹਦੇ ਬੱਚੇ ਨਾਲ ਨੇ। ਅਗਰ ਮੇਰੀ ਬੇਟੀ ਵੱਡਾ, ਬੇਟਾ ਛੋਟਾ ਹੈ ਅਤੇ ਸੱਤ ਸਾਲ ਦਾ ਗੈਪ ਹੈ, ਮੈਨੂੰ ਲੱਗਦਾ ਕਿ ਇੱਕ ਲੇਡੀ ਵਾਸਤੇ ਉਸ ਬੱਚੇ ਦੇ ਉੱਪਰ ਕੋਈ ਚੀਜ਼ ਨਹੀਂ ਹੈ।
ਹੂੰ ਹੂੰ
ਅਤੇ ਉਹ ਪੇਂਟਿੰਗ ਮੈਂ ਐਗਜ਼ੀਬਿਸ਼ਨ 'ਤੇ ਵੈਸੇ ਲਗਾਈ ਸੀ ਅਤੇ ਸ ਕਿਸੇ ਨੇ ਕਿਹਾ ਸੀ ਮੈਨੂੰ ਚਾਹੀਦੇ, ਮੈਂ ਕਿਹਾ it's not for sale, ਅਤੇ ਬਾਕੀ ਤੁਸੀਂ ਦੇਖ ਲਓ, ਕੋਈ ਲੈ ਜਾਓ, ਪਰ ਉਹ ਮੇਰੇ ਦਿਲ ਦੇ ਕਰੀਬ ਹੈ ਬਹੁਤ।
ਹੂੰ ਅੱਛਾ।
ਹਾਂਜੀ।
ਤੇ ਇਸ ਤੋਂ ਇਲਾਵਾ ਮੈਮ, ਕਹਿੰਦੇ ਜਿਹੜੇ ਪੇਂਟਿੰਗਸ ਹੁੰਦੀਆਂ ਨੇ, ਆਰਟ ਹੁੰਦੇ ਨੇ, ਸਟ੍ਰੈਸ ਫ੍ਰੀ ਕਰਦੀਆਂ ਨੇ, ਇਹ ਤੁਹਾਨੂੰ ਕਿੰਨਾ ਕੁ ਸਟ੍ਰੈਸ ਫ੍ਰੀ ਫ੍ਰੀ ਹੁੰਦਾ ਤੁਸੀਂ?
ਤੁਸੀਂ ਇਹ ਕੁਐਸਚਨ ਪੁੱਛਿਆ, ਸਵਾਲ ਮੈਂ ਨਾ ਇਹ ਪੁੱਛਿਆ, ਮੈਨੂੰ ਇਹ ਮੈਂ ਸ਼ੇਅਰ ਕਰਨਾ ਚਾਹੁੰਦੀ ਸੀ because ਪਿੱਛੇ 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 ਥੋੜ੍ਹੇ ਦਿਨ ਪਹਿਲਾਂ ਮੈਂ ਪੇਂਟਿੰਗ ਕਰ ਰਹੀ ਸੀ ਤੇ ਅਰਥਕੁਇਕ ਆਇਆ, ਸਾਰੇ ਭੱਜ ਭੁੱਜ ਕੇ ਬਾਹਰ ਜਾ ਰਹੇ ਸੀ, ਸਾਰੇ ਸੋਸ਼ਲ ਮੀਡੀਆ। ਮੈਂ ਇੰਨੀ ਇਨਵੋਲਵ ਸੀ ਪੇਂਟਿੰਗ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ, because ਜਦੋਂ ਮੈਂ ਪੇਂਟਿੰਗ ਕਰਦੀ ਹੁੰਦੀ ਹਾਂ, ਮੈਨੂੰ ਆਸ-ਪਾਸ ਦੁਨੀਆ ਦਾ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਇੰਨੀ ਬੰਦਾ ਲੱਗਦਾ
ਕੀ ਚੱਲ ਕੀ ਰਿਹਾ ਹੁੰਦਾ ਉਸ ਵੇਲੇ ਮਾਈਂਡ ਦੇ ਵਿੱਚ?
ਚੱਲ ਹੀ ਰਿਹਾ ਹੁੰਦਾ, ਤੁਸੀਂ ਉਸ ਦੁਨੀਆ 'ਚ ਹੁੰਦੇ ਹੋ। ਅਗਰ ਮੈਂ ਕੋਈ ਸੀਨ ਬਣਾ ਰਹੀ ਹਾਂ, ਮੈਂ ਉੱਧਰ ਹਾਂ। ਅਗਰ ਮੈਂ ਕੋਈ ਬਣਾ ਰਹੀ ਹਾਂ, ਪੋਰਟਰੇਟ ਬਣਾ ਰਹੀ ਹਾਂ, ਮੈਂ ਉਹ ਉਸ ਇਨਸਾਨ ਦੇ ਨਾਲ ਖੜ੍ਹੀ ਹਾਂ ਔਰ ਮੈਨੂੰ ਇੰਨੀ ਅਟੈਚਮੈਂਟ ਹੋ ਜਾਂਦੀ ਉਸ ਜਿਹੜੇ ਜਿਹੜੇ ਮੈਂ ਫੇਸਿਸ ਬਣਾਏ ਨੇ। ਔਰ ਮੰਨੋ ਕਿ ਜਦੋਂ ਪੋਰਟਰੇਟਸ ਕੰਪਲੀਟ ਹੁੰਦੀਆਂ ਅਤੇ ਔਡਰ ਲੈ ਜਾਂਦੇ ਨੇ ਆਪਣੇ, ਅਤੇ ਉਹ ਫੇਸਿਸ ਨਾਲ ਮੈਨੂੰ ਅਟੈਚਮੈਂਟ ਹੋ ਜਾਂਦੀ ਹੈ ਅਤੇ ਮਤਲਬ ਇੰਨੀ ਮੈਂ ਅਬਜ਼ੋਰਬ ਹੋ ਜਾਂਦੀ ਹਾਂ ਅਤੇ ਕੋਈ ਸਟ੍ਰੈਸ ਆਸ ਪਾਸ ਦਾ ਅਗਰ ਖਲੇਰਾ ਵੀ ਪੜਿਆ ਤਾਂ ਨਹੀਂ ਪਤਾ ਲੱਗਦਾ।
ਹੂੰ ਜੀ, ਮੈਨੂੰ ਲੱਗਦਾ ਜਿਹੜੇ ਪਿੱਛੇ ਤੁਸੀਂ ਪੇਂਟਿੰਗ ਤਿਆਰ ਕੀਤੀ ਕੁਛ ਇੱਦਾਂ ਦੀ ਹੋਈ ਆ ਨਾ?
ਹਾਂ, ਉਹ ਵੀ ਪੇਂਟਿੰਗ ਹੈ ਕਿ ਮੈਂ ਆ, ਮੇਰਾ ਟਾਈਮ ਹੈ। ਇੱਕ ਲੇਡੀ ਬਾਹਰ ਦੇਖ ਰਹੀ ਹੈ, ਆਪਣੀ ਚਾਹ ਫੜੀ ਹੋਈ ਹੈ, ਅਸਮਾਨ 'ਚ ਖੋਈ ਹੋਈ ਹੈ। ਲੱਗਦਾ ਹਰ ਲੇਡੀ ਨੂੰ ਆਪਣਾ ਟਾਈਮ ਚਾਹੀਦਾ। ਇਹ ਵੀ ਮੇਰੇ ਮਨ ਦੀ ਇਮੈਜੀਨੇਸ਼ਨ ਸੀਗੀ।
ਹੂੰ
ਅਤੇ ਵੈਸੇ ਵੀ ਮੈਂ ਸਭ ਆਰਟਿਸਟ ਨੂੰ, ਸਭ ਨੂੰ ਇਹ ਕਹਿੰਦੇ ਕਿ ਹਾਂਜੀ, ਪਹਿਲਾਂ ਮੈਂ ਜ਼ਰੂਰ ਕਾਪੀ ਵਰਕ ਕੀਤਾ, ਪਰ ਨਹੀਂ, ਹੁਣ ਨਹੀਂ, because art ਤੁਹਾਡੀ ਐਕਸਪ੍ਰੈਸ਼ਨ ਹੈ, ਆਰਟ ਤੁਹਾਡੀ ਫੀਲਿੰਗ ਹੈ। ਜੋ ਮਨ 'ਚ ਆਇਆ ਬਣਾਓ।
ਹੂੰ
ਜ਼ਰੂਰੀ ਨਹੀਂ ਕਿ ਫੇਸ ਸਿੱਧਾ ਹੋਣਾ ਚਾਹੀਦਾ, ਕੋਈ ਟੇਢਾ ਮੇਢਾ ਹੋ ਜਾਏ ਕੋਈ ਫਰਕ ਨਹੀਂ, ਪਰ ਆਪਣੀ ਫੀਲਿੰਗਸ ਕੱਢੋ, ਆਪਣੀ ਐਕਸਪ੍ਰੈਸ਼ਨਸ ਕੱਢੋ ਆਰਟ ਦੇ ਥਰੂ।
ਜੀ।
ਹਾਂਜੀ,
ਤੇ ਮੈਮ ਕਿੰਨਾ ਮਤਲਬ ਕਿ ਪ੍ਰੋਪਰ ਜਿਹੜੀ ਇੱਕ ਪੇਂਟਿੰਗ ਤਿਆਰ ਕਰਨ ਦੇ ਵਿੱਚ ਕਿੰਨਾ ਕੁ ਤੁਹਾਨੂੰ ਵਰਕ ਕਰਨਾ ਪੈਂਦਾ, ਕਿੰਨੀ ਕੁ ਪਿੱਛੇ ਮਿਹਨਤ ਹੁੰਦੀ ਆ?
ਮਿਹਨਤ ਹੁੰਦੀ ਹੈ, ਪਤਾ ਨਹੀਂ ਲੱਗਦਾ। ਬਹੁਤ ਸਾਰਾ ਕਲਰਸ, ਖਲੇਰੇ, ਪਰਦਿਆਂ ਉੱਪਰ ਰੰਗ, ਸੋਫੇ ਖਰਾਬ, ਮੂੰਹ ਫੇਸ ਦੇ ਵਾਲਾਂ 'ਚ ਘੁਸੇ ਹੁੰਦੇ ਨੇ ਪੇਂਟਸ, ਮੂੰਹ ਦੇ ਉੱਪਰ ਪੇਂਟਸ ਲੱਗੇ ਹੁੰਦੇ ਨੇ, because Puri paints. ਔਰ ਪੇਂਟ ਵੀ ਹਰ ਤਰ੍ਹਾਂ ਦੇ ਆ ਗਏ ਨੇ। ਅੱਗੇ ਸਾਡੇ ਟਾਈਮ ਆਇਲ ਪੇਂਟਸ ਹੁੰਦੇ ਬੜੇ ਸਾਲ ਪਹਿਲਾਂ, ਹੁਣ ਐਕਰਾਲਿਕ ਪੇਂਟਸ, ਸਲੋ ਡਰਾਈ, ਬੜੇ ਤਰ੍ਹਾਂ ਦੇ ਪ੍ਰਕਾਰ ਕੇ ਆ ਗਏ ਨੇ ਅਤੇ ਆਰਟ ਵੀ ਤਰੱਕੀ ਕਰ ਰਿਹਾ।
ਹੂੰ
ਅਤੇ ਤੁਸੀਂ ਮੰਨ ਕੇ ਚਲੋ ਬਸ ਅਗਰ ਛੋਟਾ ਜਿਹਾ ਮੇਰਾ ਕਮਰਾ, ਆਰਟ ਕਮਰਾ, ਉਹ ਮੇਰੀ ਮੇਰੇ ਉਹ ਅਲੱਗ ਦੁਨੀਆ। ਉਹ ਮਿਹਨਤ ਬਹੁਤ ਲੱਗਦੀ ਹੈ, ਪਰ ਪਤਾ ਨਹੀਂ ਲੱਗਦਾ।
ਹੂੰ ਜੀ, ਤੇ ਜਦੋਂ ਫੈਮਿਲੀ ਦਾ ਪਿਆਰ ਮਿਲੇ ਆਟੋਮੈਟਿਕ ਇਹ ਮਿਹਨਤ ਹੈ ਨਾ ਸਕਸੈਸਫੁਲ ਹੋ ਜਾਂਦੀ।
ਹਾਂ, ਮਿਹਨਤ ਇਹ ਜਿਹੜੀ ਫੈਮਿਲੀ ਦਾ ਪਿਆਰ ਹੈ, ਲੋਕਾਂ ਦਾ ਇਨਕਰੇਜਮੈਂਟ ਹੈ, ਲੋਕੀ ਮੇਰੀ ਪੇਂਟਿੰਗਸ ਲਾਈਕ ਕਰਦੇ ਨੇ ਅਤੇ ਮੈਨੂੰ ਇਹੀ ਤੁ ਤੁਰਾ ਰਹੀ ਹੈ।
ਜੀ, ਤੇ ਮੈਮ ਇਸ ਪੇਂਟਿੰਗ ਦੀ ਗੱਲ ਕੀਤੀ ਜਾਵੇ ਤੇ ਕਿਵੇਂ ਮਾਈਂਡ ਦੇ ਵਿੱਚ ਆਈਡੀਆ ਆਇਆ ਸੀ, ਕਿਵੇਂ ਕ੍ਰੀਏਟ ਕੀਤਾ ਤੁਸੀਂ?
ਇਹ ਵੀ ਪੇਂਟਿੰਗ ਇਹ ਸੀ ਕਿ ਮੈਨੂੰ ਜਦੋਂ ਮੈਂ ਪੇਂਟਿੰਗ ਕਰਦੀ ਹਾਂ ਨਾ, ਮੈਨੂੰ ਖਿੜਕੀ ਖੁੱਲ੍ਹੀ ਹੋਣੀ ਚਾਹੀਦੀ ਹੈ ਅਤੇ ਬਾਹਰ ਮੈਨੂੰ ਗਰੀਨਰੀ ਦਿਖਣੀ ਚਾਹੀਦੀ ਹੈ।
ਹੂੰ ਹੂੰ
ਅਤੇ ਉਹੀ ਮੈਨੂੰ ਸੀਗਾ ਕਿ ਕਿਉਂਕਿ ਮੈਂ ਪੇਂਟਿੰਗ ਕੰਸਲਟੇਸ਼ਨ ਕਰਕੇ ਥੱਕ ਜਾਂਦੀ ਹਾਂ, ਅਤੇ ਇੱਕ ਵਾਰ ਮੈਂ ਬਾਹਰ ਖਿੜਕੀ ਖੋਲ੍ਹ ਕੇ ਜ਼ਰੂਰ ਦੇਖਦੀ ਹਾਂ ਪੇੜ ਪੌਦੇ, ਫਿਰ ਮੈਨੂੰ ਐਨਰਜੀ ਫਿਰ ਮਿਲਦੀ ਹੈ।
ਹੂੰ
ਅਤੇ ਉਹੀ ਮੇਰੇ ਸੀਗੇ ਕਿ ਐਨਰਜੀ ਐਨਰਜੀ ਬੂਸਟਰ।
ਜੀ, ਤੇ ਮੈਮ ਡੇਲੀ ਪੇਂਟਿੰਗ ਕਰਦੇ ਹੋ ਜਾਂ ਫਿਰ ਗੈਪ ਪਾ ਕੇ ਕਰਦੇ ਹੋ ਜਾਂ ਫਿਰ ਜਦੋਂ ਆਰਡਰ ਆਉਂਦਾ ਉਦੋਂ ਹੀ ਕਰਦੇ?
ਦੇਖੋ, ਅਗਰ ਔਡਰ ਨਹੀਂ ਹੈਗਾ ਤਾਂ ਵੀ ਮੈਂ ਪੇਂਟਿੰਗ ਕਰੀ ਜਾਣੀ ਹੈ।
ਹੂੰ
ਪੇਂਟਿੰਗ ਤੋਂ ਬਿਨਾਂ ਮੇਰਾ ਸਰਵਾਈਵਲ ਨਹੀਂ ਹੈ। ਮੇਰਾ ਪੈਸ਼ਨ ਹੈ, ਮੇਰਾ ਜਨੂੰਨ ਹੈ। ਮੇਰੇ ਅਗਰ ਇੱਕ ਦੋ ਦਿਨ ਖਾਲੀ ਵੀ ਹੋਵਾਂ ਤਾਂ ਮੇਰੇ ਕੁਛ ਹੁੰਦਾ ਅਤੇ ਮੇਰੇ ਬੱਚੇ ਕੁਛ ਕਹਿੰਦੇ ਨੇ, "ਮੰਮਾ, ਪੇਂਟਿੰਗ ਸ਼ੁਰੂ ਹੋ ਜਾਓ, ਆਪ ਐਸੇ ਇਰੀਟੇਟ ਹੋਈ ਜਾ ਰਹੇ ਹੋ।"
ਹੂੰ ਅੱਛਾ, ਮਤਲਬ ਬੱਚਿਆਂ ਨੂੰ ਵੀ ਪਤਾ ਲੱਗ ਗਿਆ ਕਿ ਮੰਮਾ ਦੀ ਸਟ੍ਰੈਸ ਸਿੱਧੀ ਹੋਣੀ ਦੂਰ।
ਹਾਂਜੀ, ਬਿਲਕੁਲ ਜੀ। ਇਹ ਸਟ੍ਰੈਸ ਬਸਟਰ ਹੈ। ਕੋਈ ਵੀ ਫਾਰਮ ਆਫ ਆਰਟ, ਮਿਊਜ਼ਿਕ ਹੈ, ਡਾਂਸ ਹੈ, ਆਰਟ ਹੈ, ਪੇਂਟਿੰਗ ਹੈ, ਸਿੰਗਿੰਗ ਹੈ, ਇਹ ਤੁਹਾਡਾ ਸਟ੍ਰੈਸ ਬਸਟਰ ਹੈ।
ਹੂੰ ਹੂੰ
ਹਰ ਇਨਸਾਨ ਨੂੰ ਰੱਬ ਨੇ ਚੌਵੀ ਘੰਟੇ ਦਿੱਤੇ ਨੇ, ਸਾਰਾ ਦਿਨ ਵਰਕ ਕਰਦੇ ਨੇ, ਪਰ ਹਰ ਇਨਸਾਨ ਨੂੰ ਆਪਣੇ ਵਾਸਤੇ ਘੰਟਾ ਦੋ ਘੰਟੇ ਜ਼ਰੂਰ ਨਿਕਾਲਣੇ ਚਾਹੀਦੇ ਨੇ। ਉਹ ਆਪਣਾ ਟੋਨਿਕ ਹੈ।
ਜੀ। ਹੂੰ
ਦੇਖੋ, ਫਿਜ਼ੀਕਲ ਐਕਸਰਸਾਈਜ਼ ਕਰਦੇ ਨੇ, ਪਰ ਦਿਮਾਗ ਦਾ, ਸੋਲ ਦਾ ਟੌਨਿਕ ਸਾਨੂੰ ਤੁਹਾਨੂੰ ਸਿਰਫ ਉਹ ਤੋਂ ਮਿਲਣਾ, ਆਪਣੇ ਟੈਲੈਂਟ ਥਰੂ। ਟੈਲੈਂਟ ਜਾਂ ਜ਼ਰੂਰੀ ਟੈਲੈਂਟ ਜੋ ਤੁਹਾਡਾ ਦਿਲ ਕਰਦਾ ਹੈ। ਕੋਈ ਸਾਈਕਲਿੰਗ ਕਰ ਲੈਂਦਾ, ਕੋਈ ਬੇਕਿੰਗ ਕਰ ਲੈਂਦਾ, ਕੋਈ ਕੁਕਿੰਗ ਕਰ ਲੈਂਦਾ, ਆਪਣੇ ਵਾਸਤੇ ਕਰਨਾ ਜੋ। ਹਾਂਜੀ।
ਤੇ ਮੈਮ, ਜਦੋਂ ਕੋਈ ਜਦੋਂ ਤੁਸੀਂ ਪੇਂਟਿੰਗ ਰੈਡੀ ਕਰ ਲੈਂਦੇ ਹੋ, ਕੋਈ ਬਾਹਰਲਾ ਬੰਦਾ, ਕੋਈ ਵੱਡੀ ਹਸਤੀ ਆ ਕੇ ਤੁਹਾਨੂੰ ਐਪਰੀਸ਼ੀਏਟ ਕਰਦੇ ਨੇ ਜਾਂ ਤੁਹਾਨੂੰ ਸਨਮਾਨਿਤ ਕਰਦੇ ਨੇ, ਉਸ ਵੇਲੇ ਤੁਹਾਨੂੰ ਕਿੰਨੀ ਕੀ ਖੁਸ਼ੀ ਹੁੰਦੀ ਆ?
ਮੈਨੂੰ ਨਾ, ਮੈਂ ਰੱਬ ਤੋਂ ਬਹੁਤ ਡਰਦੀ ਹਾਂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇਹ ਰੱਬ ਹੀ ਉੱਪਰ ਲੈ ਕੇ ਗਿਆ ਹੈ, ਇਹ ਆਪਣੀ ਕੁਛ ਨਹੀਂ ਹੁੰਦਾ। ਕਿੰਨੇ ਕਿੰਨੇ ਆਰਟਿਸਟ ਬੈਠੇ ਹੁੰਦੇ ਨੇ, ਉਹ ਗੁੰਮਨਾਮੀ ਦੀ ਦੁਨੀਆ ਵਿੱਚ ਚਲੇ ਜਾਂਦੇ ਨੇ। ਸਿੰਗਰ ਹੁੰਦੇ ਨੇ, ਡਾਂਸਰ ਹੁੰਦੇ ਨੇ, ਆਰਟਿਸਟ ਹੁੰਦੇ, ਗੁੰਮਨਾਮੀ ਦੁਨੀਆ ਮਿਲ ਜਾਂਦੀ ਹੈ। ਇਹ ਜੇ ਰੱਬ ਮੈਨੂੰ ਇਸ ਲੈਵਲ 'ਤੇ ਲੈ ਕੇ ਆਇਆ, ਇਹ ਰੱਬ ਨੇ, ਰੱਬ ਹੀ ਤੁਰਾ ਰਿਹਾ ਮੈਨੂੰ। ਰੱਬ 'ਤੇ ਵਿਸ਼ਵਾਸ ਕਰਦੀ ਹਾਂ। ਆਰਟਿਸਟ ਨਹੀਂ ਸੀ ਮੇਰੇ 'ਚ ਬਿਲਕੁਲ। ਤੁਹਾਨੂੰ ਵੀ ਦੱਸਿਆ ਕਿ ਪੰਦਰਾਂ ਸਾਲ ਪਹਿਲੇ ਸਟਾਰਟ ਕੀਤਾ ਹੈ। ਜੇ ਇੱਥੇ ਇੱਥੇ ਆਈ ਹਾਂ, ਇਹ ਰੱਬ ਨੇ ਹੀ ਮੈਨੂੰ ਗਾਈਡ ਕੀਤਾ। ਤੁਸੀਂ ਮਨ ਨੂੰ ਸਾਫ਼ ਰੱਖੋ ਤੇ ਆਪਣਾ ਪੈਸ਼ਨ ਫੋਲੋ ਕਰੀ ਜਾਓ, ਛੋੜੋ ਨਹੀਂ ਉਸ ਰਸਤੇ। ਅਗਰ ਰੱਬ ਤੁਰਾ ਰਿਹਾ ਹੈ ਤਾਂ ਉਸ ਰਸਤੇ ਫੋਲੋ ਕਰੀ ਜਾਓ ਤੇ ਜ਼ਰੂਰ ਤੁਸੀਂ ਇਸ ਲੈਵਲ ਤੇ ਪਹੁੰਚੋਗੇ। ਤੇ ਸਨਮਾਨ ਮਿਲਦਾ ਹੈ। ਐਮੀ ਵਿਰਕ, ਜਿਹੜੇ ਮੇਰੀ ਭੈਣ ਦੀ ਪੇਂਟਿੰਗ ਐਮੀ ਵਿਰਕ ਘਰ ਗਈ ਹੈ, ਮੇਰੀ ਪੇਂਟਿੰਗ ਬੀ ਪਰਾਕ ਘਰ ਗਈ ਹੋਈ ਹੈ। ਹਾਂਜੀ, ਤੇ ਪਿੱਛੇ ਅਵਾਰਡਸ ਵੀ ਮਿਲੇ ਨੇ ਪੂਨੇ। ਮੇਰੀ ਇੱਕ ਸੀ ਪੇਂਟਿੰਗ ਬਣਾਈ ਸੀ, ਇੱਕ ਲੇਡੀ ਆਪਣੇ ਆਪ ਨੂੰ ਮੈਂ ਬਣਾਤਾ ਸੀ, ਉਹ ਪੇਂਟਿੰਗ ਕਰ ਰਹੀ ਹੈ, ਆਸ-ਪਾਸ ਦੁਨੀਆ ਬਲੂ ਸੀ, ਉਹ ਲੇਡੀ ਆਪਣੀ ਪੇਂਟਿੰਗ ਚਿੱਤਰਕਾਰੀ ਥਰੂ ਅਲੱਗ-ਅਲੱਗ ਰੰਗ ਭਰ ਰਹੀ ਸੀ ਆਪਣੇ ਕੈਨਵਸ ਦੇ ਉੱਪਰ। ਉਹ ਪੇਂਟਿੰਗ ਮੈਂ ਬਣਾਈ ਕਿ ਮੈਂ ਸ਼ੋਅ ਕਰਨੀ ਸੀ, ਅਗਰ ਆਪ ਤੁਹਾਡੇ ਆਸ-ਪਾਸ ਦੁਨੀਆ ਉਦਾਸ ਹੈ, ਆਪਣੇ ਜੀਵਨ ਦੇ ਰੰਗ ਖੁਦ ਬਣੋ, ਭਰੋ। ਉਹ ਪੇਂਟਿੰਗ ਵੀ ਮੈਸੇਜ ਸੀ। ਉਹ ਵੀ ਮੈਂ ਆਪਣੀ ਚਾਰ ਦਿਨ ਚ ਮੈਂ ਜੁੰਨੀ ਸੀਗੀ ਉੱਥੇ ਬਣਾਈ ਕਿ ਮੈਂ ਹਾਂ ਬਣਾਤੀ ਮੈਂ ਪੇਂਟਿੰਗ।
ਤੇ ਬੀ ਪ੍ਰਾਕ ਦੇ, ਜਿਵੇਂ ਤੁਸੀਂ ਦੱਸਿਆ ਕਿ ਘਰ ਗਈ ਤੁਹਾਡੀ ਪੇਂਟਿੰਗ, ਤੇ ਬੀ ਪ੍ਰਾਕ ਦਾ ਕੀ ਰਿਐਕਸ਼ਨ ਸੀ? ਉਹਨਾਂ ਦੇ ਵੱਲੋਂ ਤੁਹਾਡੀਆਂ ਤਾਰੀਫਾਂ ਕੀਤੀਆਂ ਗਈਆਂ?
ਫੋਟੋ ਨਾਲ ਹੀ ਕੁਇਕਲੀ ਉਹਨੇ ਫੜੀ ਹੋਈ ਹੈ ਸੈਵਨ ਹਾਰਸਸ ਦੀ ਪੇਂਟਿੰਗ, ਨਾਲ ਹੀ ਮੈਨੂੰ ਫਿਰ- ਮਤਲਬ ਇਹ ਅ, ਜੇ ਮੈਨੂੰ ਇਮੀਡੀਏਟਲੀ ਪੇਂਟਿੰਗ ਫੜ ਕੇ ਫੋਟੋ ਭੇਜ ਰਹੇ ਨੇ, ਇਸ ਤੋਂ ਵੱਡੀ ਪ੍ਰੇਜ਼ ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ।
ਤੇ ਮੈਮ, ਅਸੀਂ ਇਹ ਵੀ ਸੁਣਿਆ ਕਿ ਤੁਸੀਂ ਆਪਣੀ ਪੇਂਟਿੰਗਸ ਦਾ ਹਿੱਸਾ ਕੁਝ ਬੱਚਿਆਂ ਦੀ ਐਜੂਕੇਸ਼ਨ ਲਈ ਵੀ ਦਿੰਦੇ ਹੋ, ਉਸ ਬਾਬਤ ਵੀ ਦੱਸੋ।
ਜਿਵੇਂ ਤੁਹਾਨੂੰ ਦੱਸਿਆ ਕਿ ਕਲਾਕਾਰੀ ਰੱਬ ਨੇ ਮੈਨੂੰ ਇੱਥੇ ਪਹੁੰਚਾਇਆ ਤੇ ਰੱਬ ਦਾ thank you ਕਿਵੇਂ ਕਰਾਂ? ਸਿਰਫ ਮੂੰਹ ਨਾਲ thank you ਕਰਨਾ ਨਹੀਂ ਹੁੰਦਾ। ਮੈਂ ਐਸਾ thank you ਕਰਦੀ ਹਾਂ ਕਿ ਰੱਬ ਜੇ ਰੱਬ ਨੇ ਮੈਨੂੰ ਜੇ ਇਹ ਟੈਲੈਂਟ ਦਿੱਤਾ ਹੈ ਤੇ ਮੈਂ ਸਿੱਖ ਗੁਰੂਜ਼ ਦੀ ਰਿਲੀਜੀਅਸ ਆਰਟ ਦੀ ਇੱਕ ਪੇਂਟਿੰਗ ਮੇਰੀ ਆਸਰਾ, ਜਿੱਥੇ ਮੈਂ ਦਿਖਾਇਆ ਕਿ ਰੱਬ ਤੋਂ ਉੱਤੇ ਕੋਈ ਨਹੀਂ, ਬਾਹਰ ਹਨੇਰਾ ਹੈ ਤੇ ਤੂਫਾਨ ਹੈ, ਪਰ ਅ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅ, ਆਸਰਾ ਨੇ। ਹੋਰ ਰਿਲੀਜੀਅਸ ਪੇਂਟਿੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰੇ ਲੱਗੀ ਹੈ ਤੇ ਪੇਂਟਿੰਗਸ ਮੇਰੀ ਕਾਪੀ ਪ੍ਰਿੰਟਸ ਵੀ ਨਿਕਲ ਰਹੇ ਨੇ, ਸਾਰੇ ਲੋਕੀ ਮੇਰੇ ਤੋਂ ਫਿਰ ਆਰਡਰ ਕਰਦੇ ਨੇ। ਤੇ ਸਿੱਖ ਰਿਲੀਜਨ ਦੇ, ਸਿੱਖ ਗੁਰੂ ਨਾਨਕ ਦੇਵ ਜੀ ਦੇ ਪੇਂਟਿੰਗਸ ਵੀ ਬਹੁਤ ਬਣਾਈਆਂ ਤੇ ਪਲੱਸ ਐਗਜ਼ੀਬਿਸ਼ਨਸ ਕਰਦੀ ਹਾਂ, ਜਿੱਥੇ ਮੈਂ ਫੰਡ ਰੇਜ਼ਿੰਗ ਐਗਜ਼ੀਬਿਸ਼ਨਸ ਕਰਦੀ ਹਾਂ। ਪੇਂਟਿੰਗਸ ਵੇਚ ਕੇ ਜਿਹੜੀਆਂ ਸੇਲ ਹੋਈ ਉਹਦਾ ਪੈਸਾ ਐਨ ਜੀ ਓ ਨੂੰ ਦਾਨ ਕਰ ਦਿੰਦੀ ਹਾਂ। ਤੇ ਜਿਹੜੀਆਂ ਰਿਲੀਜੀਅਸ ਆਰਟ ਦੀ ਪੇਂਟਿੰਗਸ, ਉਹ ਇੱਕ ਪੈਸਾ ਵੀ ਆਪਣੇ ਕੋਲ ਨਹੀਂ ਰੱਖਦੀ। ਇੱਕ ਮੈਂ ਪਾਊਚ ਰੱਖਿਆ ਹੋਇਆ, ਉਹਦੇ 'ਚ ਮੈਂ ਪੈਸੇ ਪਾ ਦਿੰਦੀ ਹਾਂ ਤੇ ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਤੇ ਐਨ ਜੀ ਓ ਤੇ। ਹੁਣ ਇੱਕ ਪੈਸੇ, ਕਈ ਪੈਸੇ ਜਿਵੇਂ ਇਕੱਠੇ ਹੋਣੇ ਅਮਾਉਂਟ, ਮੈਂ ਕਿਸੇ ਲੇਡੀ ਦੀ ਹਾਇਰ ਐਜੂਕੇਸ਼ਨ, ਵਿਚਾਰੀ ਬਹੁਤ ਸੀਗੀ।
ਤੇ ਮੈਨੂੰ ਲੱਗਦਾ ਹੈ ਇਹ ਚੀਜ਼ ਮੈਂ ਰੱਬ ਦਾ ਇਸ ਤਰ੍ਹਾਂ ਹੀ ਸ਼ੁਕਰ ਕਰ ਸਕਦੀ ਹਾਂ, ਆਪਣੇ ਜਿਹੜਾ ਬਾਬਾ ਜੀ ਨੇ ਮੈਨੂੰ ਕਲਾਕਾਰੀ ਦਿੱਤੀ ਹੈ।
ਜੀ, ਤੇ ਮੈਮ, ਇਨ ਕੇਸ ਹੁਣ ਜੇਕਰ ਤੁਹਾਡੀ ਪੇਂਟਿੰਗ ਜਾਂ ਪੋਰਟਰੇਟ ਜਿਹੜਾ ਦੀਪਿਕਾ ਪਾਦੁਕੋਣ ਦਾ ਤੁਸੀਂ ਤਿਆਰ ਕੀਤਾ, ਜੇਕਰ ਉਹਨਾਂ ਕੋਲੇ ਪਹੁੰਚਦਾ ਹੈ, ਉਹ ਤੁਹਾਡੇ ਨਾਲ ਕਾਲ ਤੇ ਗੱਲ ਕਰਦੇ ਨੇ ਜਾਂ ਨਾ- ਜਾਂ ਫਿਰ ਤੁਹਾਨੂੰ ਮਿਲਣ ਲਈ ਬੁਲਾਉਂਦੇ ਨੇ, ਫਿਰ ਤੁਸੀਂ ਜਾਓਗੇ?
ਜ਼ਰੂਰ ਜਾਵਾਂਗੀ, ਸਾਰਿਆਂ ਨੂੰ ਰੌਲਾ ਪਾ ਕੇ ਜਾਵਾਂਗੀ, ਸਭ ਨੂੰ ਦੱਸ ਕੇ ਜਾਵਾਂਗੀ ਜਾ ਰਹੀ ਹਾਂ। ਪਰ let's see, because you never know, ਇੰਨੇ ਆਰਟਿਸਟ ਦੇ ਮਿਲੀਅਨ ਪੇਜ, ਫੈਨ ਪੇਜ ਦੇਖੋ। ਬਾਕੀ ਮੈਂ ਇਹਨਾਂ ਸੋਚਦੀ ਰੱਬ ਤੇ ਛੋੜ ਦਿੱਤਾ।
ਜੀ।
ਹਾਂਜੀ।
ਸੋ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ ਮੈਮ?
ਹਾਂਜੀ, ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਿਵੇਂ ਮੈਂ ਦੱਸਿਆ ਕਿ ਹਰ ਇਨਸਾਨ ਵਿੱਚ ਕੋਈ ਨਾ ਕੋਈ ਟੈਲੈਂਟ ਹੈ, ਰੱਬ ਨੇ ਜ਼ਰੂਰ ਕਿਸੇ ਨਾ ਕਿਸੇ ਨੂੰ ਟੈਲੈਂਟ ਦਿੱਤਾ। ਜਿਵੇਂ ਤੁਸੀਂ ਐਂਕਰਿੰਗ ਬੜੀ ਅੱਛੀ ਕਰ ਰਹੇ ਹੋ, ਕੋਈ ਸਿੰਗਿੰਗ ਕਰ ਰਿਹਾ, ਕੋਈ ਕੁਕਿੰਗ ਕਰ ਰਿਹਾ, ਆਪਣੇ ਪੈਸ਼ਨ ਨੂੰ ਭੁੱਲੋ ਨਹੀਂ। ਮੈਂ ਵੀ ਇੱਕ ਐਗਜ਼ਾਮਪਲ ਆ, ਮੈਂ ਕਿੰਨੇ ਸਾਲ ਪੇਂਟਿੰਗ ਨਹੀਂ ਕੀਤੀ, ਹੁਣ ਉਹ ਸੀਨ ਹੈ ਪੇਂਟਿੰਗ ਕਰਕੇ ਮੇਰੀ ਕੈਨੇਡਾ ਗੈਲਰੀ ਤੋਂ ਮੈਨੂੰ ਕਾਲ ਆਈ, ਐਗਜ਼ੀਬਿਸ਼ਨਸ ਲਗਾਓ, ਕਿੱਥੇ ਦੁਬਈ ਲੱਗ ਚੁੱਕੀ ਹੈ, ਲੰਡਨ ਲੱਗ ਚੁੱਕੀ ਹੈ, because ਮੇਰੇ ਰੱਬ ਤੇ ਵਿਸ਼ਵਾਸ ਨਹੀਂ ਛੱਡੇ। ਆਪਣਾ ਪੈਸ਼ਨ ਫੋਲੋ ਕਰਦੇ ਰਹੋ, ਆਪਣਾ ਜੋ ਟੈਲੈਂਟ ਹੈ ਉਹਨੂੰ ਨਿਖਾਰਦੇ ਰਹੋ ਔਰ ਰੱਬ ਤੁਹਾਡਾ ਜ਼ਰੂਰ ਸਾਥ ਦੇਗਾ।
ਜੀ, ਸੋ ਬਹੁਤ ਬਹੁਤ ਧੰਨਵਾਦ ਮੈਮ ਜੀ। ਸੋ ਕਿੰਮੀ ਜੁਨੇਜਾ ਜੀ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੀ ਆਰਟ ਦੇ ਨਾਲ ਸੰਬੰਧਿਤ ਕੁਝ ਖ- ਜੋ ਕਿ ਖਾਸ ਗੱਲਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਇਹ ਸਾਡਾ ਐਪੀਸੋਡ ਚੰਗਾ ਲੱਗਾ ਹੋਵੇਗਾ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।